ਅੱਠ ਡੋਂਕੀਆਂ ਲਾਈਆਂ ਸੀ ਭਾਈ, ਤੇ ਨੌਵੀਂ donkey ਮੇਰੀ ਜਾ ਕੇ ਸਿਰੇ ਲੱਗੀ ਸੀ। ਅੱਠ ਵਾਰੀ ਪੁਲਿਸ ਮੈਨੂੰ ਜਿੱਦਾਂ ਫੜੀ। ਮੈਂ ਜਿੰਨੇ ਬਾਰਡਰ ਆ ਉੱਥੇ, ਆਪਣਾ ਹੰਗਰੀ ਦਾ ਹੋ ਗਿਆ, ਜਿੱਦਾਂ ਜਿਹੜਾ ਹੰਗਰੀ ਦਾ ਬਾਰਡਰ ਆ ਉਹ ਸਭ ਤੋਂ ਖਤਰਨਾਕ ਆ, ਉੱਥੇ ਲੱਗੀ ਵੀ ਆ ਤਾਰ।
ਜੀ।
ਬਹੁਤ ਮੁੰਡੇ ਉਹਦੇ ਜਦੋਂ ਜਿਹੜੇ ਉਹ ਆਪਣੇ Donker ਆਉਂਦੇ ਆ, ਕਈ ਵਾਰੀ ਥੱਲੋਂ ਪੌੜੀ ਖਿੱਚ ਲੈਂਦੇ ਆ, ਮੁੰਡੇ ਉੱਤੇ ਹੀ ਟੰਗੇ ਰਹਿ ਜਾਂਦੇ ਆ ਤੇ ਲੱਤਾਂ ਲੁੱਤਾਂ ਜਿੱਦਾਂ ਜਿਹੜੀਆਂ ਤਾਰਾਂ ਹੁੰਦੀਆਂ ਖੁੱਭ ਜਾਂਦੀਆਂ, ਉਹ ਫਿਰ ਜਿੱਦਾਂ ਉੱਥੋਂ ਬਾਅਦ ਚ ਫਿਰ ਲਿਆਉਂਦੀ ਆ ਚੱਕ ਕੇ ਪੁਲਿਸ, ਫਿਰ ਉਹ ਉੱਥੇ ਕਰਦੇ ਆ ਦਾਖਲ। ਡੋਂਕਰਾਂ ਨੇ ਕੀ ਕੀਤਾ, ਕੁੜੀ ਦਾ ਘਰ ਵਾਲਾ ਟਪਾਤਾ ਤੇ ਕੁੜੀ ਰੱਖ ਲਈ।
ਜੀ।
ਮੀਆਂ ਬੀਬੀ ਫੈਮਿਲੀ ਦਾ ਖਾਸ ਕਰਕੇ ਨਾ ਰਾਹ, ਮੰਨ ਲਓ ਕੁੜੀ ਉਹਨਾਂ ਨੇ ਜਾਣ ਕੇ ਰੱਖ ਲਈ, ਮੁੰਡਾ ਟਪਾਤਾ।
ਹੂੰ
ਜਦੋਂ ਹੁਣ ਬੰਦਾ ਵੱਡ ਟੱਪ ਗਿਆ, ਉਹਨੂੰ ਆਏ ਸੀ, ਉਹਨੂੰ ਕਹਿੰਦੇ ਇਹਨੂੰ ਕੱਲ੍ਹ ਨੂੰ ਭੇਜਾਂਗੇ ਤੇ ਕਹਿੰਦੇ ਗੱਡੀ ਆਉਂਦੀ ਪੁਲਿਸ ਦੀ, ਤੂੰ ਭੱਜ। ਉਹ ਭਾਜੀ ਡੇਢ ਮਹੀਨਾ ਆਪਣੀ ਇੰਡੀਅਨ ਕੁੜੀ ਉੱਥੇ ਰਮਾਨੀਆ ਤੇ ਡੋਂਕਰਾਂ ਨੇ ਰੱਖੀ।
ਹੂੰ
ਮੈਂ ਇਹ ਨਹੀਂ ਕਹਿੰਦਾ ਵੀ ਮਾੜਾ ਚੰਗਾ, ਚਲੋ ਉਹ ਵਾਹਿਗੁਰੂ, ਪਰ ਤੁਹਾਨੂੰ ਵੀ ਪਤਾ ਹੀ ਹੈ ਕਿੱਦਾਂ ਦੇ ਹਾਲਾਤ ਆ। ਪਰ ਤੇ ਉਹ ਜਨਾਨੀ ਡੇਢ ਮਹੀਨਾ ਵਿਚਾਰੀ ਕੁੜੀ ਉੱਥੇ ਰਹੀ ਉਹਨਾਂ ਕੋਲੇ। ਡੇਢ ਮਹੀਨੇ ਬਾਅਦ ਉਹਨਾਂ ਨੇ ਉੱਥੋਂ ਫਿਰ ਉਹਨੂੰ ਕਿਹਾ ਵੀ ਹੁਣ ਤੂੰ ਇਟਲੀ ਜਾਂਦੀ ਰਹਿ ਦੇਖ, ਫਿਰ ਉਹਨੂੰ ਬਾਰਡਰ ਟਪਾਇਆ, ਜਾਣ ਕੇ ਉਹਨਾਂ ਨੇ ਪਿੱਛੇ ਰੱਖ ਲਈ ਕੁੜੀ। ਮੈਨੂੰ ਬਹੁਤ ਮਹਿਸੂਸ ਹੋਇਆ ਵੀ ਯਾਰ ਮੈਂ ਫਿਰ ਮੈਂ ਸੋਚਿਆ, ਮੈਂ ਕਿਹਾ ਯਾਰ ਜਦੋਂ ਉਹਦਾ ਬੰਦਾ ਨਹੀਂ ਇਹ ਚੀਜ਼ ਕਰ ਰਿਹਾ ਆਪਾਂ ਨੂੰ, ਮੈਂ ਕਿਹਾ ਮੈਨੂੰ ਕੀ ਲੋੜ ਆ, ਮੈਂ ਕਿਉਂ ਕਹਾਂ ਵੀ ਭੈਣੇ ਤੂੰ ਟੱਪ।
ਕਹਿੰਦੇ ਮੋਬਾਈਲ ਵੀ ਖੋਹ ਲੈਂਦੇ ਨੇ ਜਿਹੜੇ ਨਾਲ ਏਜੰਟ ਹੁੰਦੇ ਨੇ, ਜਿਹੜੇ ਨਾਲ ਟਰੈਕਟਰ ਹੁੰਦੇ ਨਾਲ ਜੀ, ਮੋਬਾਈਲ ਖੋਹਣ, ਤੰਗ ਕਰਦੇ ਨੇ, ਕੁੱਟਦੇ ਨੇ, ਤੁਸੀਂ ਬੋਲਦੇ ਹੋ ਤਾਂ ਤੁਹਾਡੀ ਆਵਾਜ਼ ਨੂੰ ਦਬਾਇਆ ਜਾਂਦਾ ਜੀ, ਇਹ ਵੀ ਗੱਲਾਂ ਹੁੰਦੀਆਂ ਨੇ।
ਹਾਂਜੀ ਭਾਜੀ ਮੇਰੇ ਹਾਂਜੀ, ਜੇ ਤੁਹਾਡਾ ਏਜੰਟ ਚੰਗਾ ਨਾ, ਏਜੰਟ ਦਾਮ ਵਾਲਾ ਹੋਵੇ ਤੇ ਮਜਾਲ ਨਹੀਂ ਤੁਹਾਨੂੰ Donker ਉਂਗਲ ਤੱਕ ਵੀ ਲਾ ਜੇ। ਡੋਂਕਰਾਂ ਦੀ ਗੇਮ ਆ ਨਾ, ਜਦੋਂ ਬੰਦਾ ਬਾਰਡਰ ਟੱਪ ਗਿਆ ਉਦੋਂ ਪੈਸੇ ਦੇਣੇ ਆ ਏਜੰਟਾਂ ਨੇ। ਜਦੋਂ ਬੰਦਾ ਉਹਦਾ ਟੱਪ ਗਿਆ ਏਜੰਟ ਦਾ, ਉਹ ਕੀ ਹੁੰਦਾ, ਬੰਦੇ ਟੱਪ ਜਾਂਦੇ ਆ, ਏਜੰਟ ਉਹਨਾਂ ਦੇ ਪੈਸੇ ਮੁੱਕ ਜਾਂਦੇ, ਉਹ ਗਾਂਹ ਵਾਲੇ ਏਜੰਟ ਨੂੰ ਬੰਦਾ ਫੜਾ ਦਿੰਦੇ ਆ।
ਜੀ।
ਤੇ ਉਰਲੇ ਜਿਹੜੇ ਪਿਛਲੇ ਏਜੰਟ ਤਾਂ ਜਿਹੜੇ ਪਿਛਲੇ Donker ਸੀ ਉਹਨਾਂ ਕੋਲ ਐਡੇ ਵੀ ਉਹਨਾਂ ਜਿਹੜੇ ਉਹਨਾਂ ਨੂੰ ਪੈਸੇ ਦੇਣੇ ਸੀ ਨਹੀਂ ਦਿੱਤੇ ਨਾ। ਉਹ ਫਿਰ Donker ਕੀ ਕਰਦੇ ਆ, ਜਦੋਂ ਦੂਜੀ ਵਾਰੀ ਉਹ ਜਿਹੜੇ ਉਹਦੇ ਬੰਦੇ ਹੁੰਦੇ ਆ ਏਜੰਟ ਦੇ ਫਿਰ ਆਉਂਦੇ ਆ ਮਗਰੋਂ ਹੋਰ ਮੁੰਡੇ ਇੰਡੀਆ ਤੋਂ, ਤੁਹਾਨੂੰ ਪਤਾ ਕਿੰਨੇ ਤੁਰਦੇ ਆ, ਉਹ ਫਿਰ ਉਹਨਾਂ ਨੂੰ ਕਿਡਨੈਪ ਕਰ ਲੈਂਦੇ। ਮੋਟਾ ਬੰਦਾ ਜਿਹੜਾ ਜਿੱਦਾਂ ਕਹਿ ਦਈਏ ਜਿਹਨੇ ਮਿਹਨਤ ਨਹੀਂ ਕੀਤੀ ਪਿੱਛੇ, ਖਾਸ ਕਰਕੇ ਨਾ donkey ਲਾਵੇ, ਉਹ ਫਿਰ ਕੀ ਕਰਦੇ ਆ ਭਾਈ, ਜਦੋਂ ਬੰਦੇ ਨਾ ਸੱਠ ਸੱਠ ਬੰਦੇ ਲਾਈਨ 'ਚ ਤੁਰਦੇ ਆ, ਜਦੋਂ ਸੱਠ ਸੱਠ ਬੰਦੇ ਲਾਈਨ 'ਚ ਤੁਰਦੇ ਆ, ਉਹ ਬੰਦੇ ਜਿਹੜਾ ਜਿਹੜਾ ਹੁੰਦਾ ਭਾਰੇ ਸਰੀਰ ਦਾ ਹੰਭ ਜਾਂਦਾ, ਜਿਹਨੇ ਪਿੱਛੇ ਮਿਹਨਤ ਨਹੀਂ ਕੀਤੀ।
ਹੂੰ ਹੂੰ
ਹੁਣ ਕਿਹੜਾ ਥੋੜਾ ਤੁਰਨਾ ਹੁੰਦਾ ਭਾਜੀ, ਪੰਜਾਹ ਪੰਜਾਹ ਕਿਲੋਮੀਟਰ ਰਾਤ ਨੂੰ ਤੁਰੇ ਆ। ਉਹਨੇ ਉਹ ਜਦੋਂ ਬਹਿ ਜਾਂਦੇ ਫਿਰ ਉਹ ਕੁੱਟਦੇ ਆ। ਕਿਉਂ ਕੁੱਟਦੇ ਆ? ਉਹ ਦੂਜੇ ਬੰਦਿਆਂ ਦਾ ਵੀ ਜਿਹੜਾ ਮਨੋਬਲ ਹੁੰਦਾ ਤੋੜ ਦਿੰਦੇ।
ਹੂੰ।
ਫਿਰ Donker ਉਹਨੂੰ ਕੁੱਟਦੇ ਆ ਵੀ ਤੂੰ ਵੀ ਤੁਰ ਜੇ, ਉੱਥੇ ਉਹਨੂੰ ਆਪਣਾ ਛੱਡ ਕੇ ਜਾਂਦੇ ਆ। ਅਸੀਂ ਬਾਰਡਰ ਟੱਪ ਕੇ ਭਾਜੀ ਟ੍ਰੇਨ 'ਚ ਬੈਠੇ ਆ ਤੇ ਉੱਥੇ ਸਾਡੇ ਬਰਫ਼ ਪੈ ਗਈ। ਤੁਸੀਂ ਝੂਠ ਮੰਨੋਗੇ, ਇੰਨੀ ਕੁ ਬਰਫ਼ ਪੈ ਗਈ ਭਾਜੀ, ਜਦੋਂ ਸਾਡਾ ਬਾਰਡਰ ਆ ਗਿਆ ਨਾ ਤੇ ਸਾਨੂੰ ਉਹਨੇ Donker ਨੇ ਕਹਿਤਾ ਵੀ ਉੱਤਰ ਜਾਓ ਸਾਰੇ। ਸਾਡੇ ਨਾਲ ਦੋ ਤਿੰਨ ਮੁੰਡੇ ਇਹੋ ਜਿਹੇ ਸੀ ਭਾਜੀ, ਸਰੀਰ ਦੇ ਕਮਜ਼ੋਰ ਸੀ, ਉਹਨਾਂ ਤੇ ਬਰਫ਼ ਪੈ ਗਈ। ਤੁਸੀਂ ਝੂਠ ਮੰਨੋਗੇ ਭਾਜੀ, ਅਸੀਂ ਸਾਰੇ ਉੱਤਰ ਗਏ ਤੇ ਉਹ ਮੁੰਡਿਆਂ ਤੋਂ ਨਾ ਆਹ ਚੀਜ਼ ਉਹਨਾਂ ਦੀ ਕੰਮ ਹੀ ਛੱਡ ਗਈ।
ਫਿਰ ਉੱਥੇ ਹੀ ਛੱਡਦੇ ਮੁੰਡੇ ਜੀ ਉਹ?
ਉਹਨਾਂ ਨੂੰ ਭਾਜੀ ਖੜੇ ਕਰ ਗਏ, ਉਹ ਖੜੇ। ਮੈਂ ਦੱਸਦਾ ਨਾ ਭਾਜੀ, donkey ਇਹੋ ਜਿਹੀ ਚੀਜ਼ ਆ, ਭਰਾ ਨੂੰ ਭਰਾ ਛੱਡ ਜਾਂਦਾ ਬਾਈ। ਸਾਡਾ ਉੱਥੋਂ ਟਰੱਕ ਚੱਲਿਆ ਰਮਾਨੀਆ ਤੋਂ, ਤਿੰਨ ਦਿਨ ਭਾਜੀ ਤੁਸੀਂ ਝੂਠ ਮੰਨੋਗੇ ਸੱਤਰ ਬੰਦੇ ਇੱਕ ਟਰੱਕ 'ਚ, ਤਿੰਨ ਦਿਨ ਅਸੀਂ ਨਾ ਸਿੱਧੇ ਖੜੇ ਰਹੇ ਆ ਭਾਜੀ। ਸਿਰਫ ਇੱਕ ਬਾਥਰੂਮ ਕੀਤਾ ਤੇ ਕੋਈ ਨੀ ਕੋਈ ਖਾਧਾ ਪੀਤਾ ਨੀ, ਸਿਰਫ ਕੋਲੇ ਜਾਂ ਕਾਜੂ ਜਾਂ ਬਿਸਕੁਟ ਮਾੜੇ ਮੋਟੇ ਰੱਖੇ ਸੀਗੇ। ਤਿੰਨ ਦਿਨ ਭਾਜੀ ਟਰੱਕ ਚੱਲਿਆ, ਤਿੰਨਾਂ ਦਿਨਾਂ ਟਰੱਕ ਆਪਣਾ ਚੱਲਿਆ ਰਮਾਨੀਆ ਤੋਂ ਹੰਗਰੀ, ਹੰਗਰੀ ਤੋਂ ਇੱਧਰ ਦੀ ਹੋ ਕੇ ਬਲੀਨੀਆ ਵਿੱਚ ਦੀ ਹੋ ਕੇ ਫਿਰ ਇਟਲੀ ਪਹੁੰਚਿਆ।
ਉੱਤਰ ਕੇ ਤੇ ਫਿਰ ਅਸੀਂ ਇਟਲੀ ਭਾਜੀ ਐਂ ਤੁਰੇ ਜਾਂਦੇ ਹਾਂ ਟ੍ਰੇਨ ਦੀ ਪਟੜੀ ਤੇ। ਭਾਜੀ ਤੁਸੀਂ ਝੂਠ ਮੰਨੋਗੇ, ਪਾਕਿਸਤਾਨੀ ਮੁੰਡਾ ਸੀ ਇੱਕ donkey ਸਾਡੇ ਨਾਲ ਹੀ, ਉਹਨੂੰ ਐਂ ਲੱਗਿਆ ਵੀ ਟ੍ਰੇਨ ਕਿਤੇ ਇੱਧਰੋਂ ਆ ਰਹੀ ਆ। ਟ੍ਰੇਨ ਆਉਂਦੀ ਸੀ ਤੇ ਉਹ ਟ੍ਰੇਨ ਦੋ ਸੀਗੀਆਂ ਪਟੜੀ, ਇੱਕ ਥੱਲੇ ਸੀ ਇੱਕ ਉੱਤੇ ਸੀਗੀ। ਉਹ ਭਾਜੀ ਉੱਪਰ ਵਾਲੀ ਤੇ ਚੱਲਿਆ ਸੀ ਤੇ ਅਸੀਂ ਥੱਲੜੀ, ਉਹਨੂੰ ਐਂ ਲੱਗਿਆ ਕਿਤੇ ਟ੍ਰੇਨ ਇੱਧਰ ਆਈ ਆ। ਭਾਈ ਸਾਡੇ ਸਾਹਮਣੇ ਬੰਦਾ ਨਾ ਟ੍ਰੇਨ ਆਈ ਇੱਧਰੋਂ, ਉਹਨੂੰ ਐਂ ਹੋ ਗਿਆ ਉਹ ਆਪਣੀ ਪਾਸੇ ਹੋਇਆ, ਉਹ ਟ੍ਰੇਨ ਉਹਦੇ ਵਾਲੇ ਪਾਸੇ ਹੀ ਆਈ ਸੀ। ਟ੍ਰੇਨ ਨੇ ਭਾਜੀ ਉਹਨੂੰ ਐਂ ਸੀ ਕਿਤੇ ਇੱਧਰ ਆ ਗਈ, ਅਸੀਂ ਪਾਸੇ ਹੋ ਗਏ, ਇੱਧਰ ਆਈ ਨਹੀਂ, ਉੱਪਰਲੇ ਪਾਸੇ ਆ ਗਈ। ਸਾਡੇ ਸਾਹਮਣੇ ਬੰਦਾ ਟ੍ਰੇਨ ਚੱਕ ਕੇ।
D five channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਗੱਲ ਕਰਾਂਗੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੀ, ਜਿਹੜੇ ਪੰਜਾਬ ਦੇ ਲੋਕ ਬਾਹਰ ਜਾਂਦੇ ਨੇ ਰੁਜ਼ਗਾਰ ਦੇ ਵਾਸਤੇ, ਪੰਜਾਬ ਦੇ ਵਿੱਚ ਇੱਥੇ ਸਫਲਤਾ ਨਹੀਂ ਮਿਲਦੀ ਤੇ ਨਿਰਾਸ਼ ਹੋ ਜਾਂਦੇ ਨੇ, ਤਾਂ ਉਹ ਬਾਹਰ ਦਾ ਰਸਤਾ ਦੇਖਦੇ ਨੇ। ਰਸਤੇ ਵੀ ਕਈ ਨੇ ਬਾਹਰ ਜਾਣ ਦੇ, ਇੱਕ donkey ਲਾ ਕੇ ਹੈ, ਇੱਕ ਜਹਾਜ਼ਾਂ ਦੇ ਥਰੂ ਹੈ। ਜਹਾਜ਼ਾਂ ਦੇ ਥਰੂ ਵੀ donkey ਲੱਗਦੀ ਹੈ, ਪਰ donkey ਦੀ ਗੱਲ ਕਰਾਂਗੇ। ਪਹਿਲਾਂ ਵੀ ਆਪਾਂ ਇਸ ਚੈਨਲ ਦੇ ਉੱਤੇ ਇੰਟਰਵਿਊ ਕਰ ਚੁੱਕੇ ਹਾਂ ਅਮਰੀਕਾ ਕੇ ਇੱਕ ਵੀਰ ਦੀ। ਹੁਣ ਗੱਲ ਕਰਾਂਗੇ ਗੋਪੀ ਬਰਾੜ ਵੀਰ, ਜੋ ਕਿ ਸਪੇਨ ਦੇ ਵਿੱਚ ਹੈ, donkey ਲਗਾ ਕੇ ਗਏ ਸੀ। ਕਹਿੰਦੇ ਮੈਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਉਹ ਮਜਬੂਰ ਹੋ ਗਏ ਤੇ ਕਹਿੰਦੇ ਮੈਂ ਯੂਥ ਨੂੰ ਕਹਿਣਾ ਚਾਹੁੰਦਾ donkey ਲਾਓ, ਪਰ ਪੂਰੀ ਪੜਤਾਲ ਕਰਕੇ ਕਿਸੇ ਚੰਗੇ ਏਜੰਟ ਤੋਂ ਲਵਾਓ ਜੇ ਤੁਸੀਂ ਵੀਜ਼ਾ ਲਵਾਉਣਾ ਵੀ ਹੈ, ਪਰ ਬਾਹਰ ਜਾਣ ਦੀ ਲੋੜ ਕਿਉਂ ਪੈਂਦੀ ਹੈ, ਉਹ ਵੀ ਵੀਰ ਦੇ ਨਾਲ ਗੱਲ ਕਰਾਂਗੇ। ਮਜਬੂਰੀ ਹੈ, ਸ਼ੌਂਕ ਹੈ, ਕੀ ਹੈ ਕੀ ਨਹੀਂ। ਪਹਿਲਾਂ ਵੀਰ ਦਾ ਸਵਾਗਤ ਕਰਦੇ ਹਾਂ। ਵੀਰ ਜੀ, ਸਵਾਗਤ ਹੈ ਚੈਨਲ ਦੇ ਉੱਤੇ।
ਹਾਂਜੀ ਭਾਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਨਾਲ ਇੰਟਰਵਿਊ ਦਾ ਟਾਈਮ ਕੱਢਿਆ ਤੇ ਸਾਰੇ ਸਰੋਤਿਆਂ ਦਾ ਧੰਨਵਾਦ ਜਿੰਨੇ ਵੀ ਨਾਲ ਜੁੜਨਗੇ। ਤੇ ਭਾਜੀ ਗੱਲ ਕਰਨ ਲੱਗੇ ਆ ਸਪੇਨ ਦੀ donkey ਦੀ, ਆਪਣਾ ਯੂਰਪ ਦੀ, ਜਰਮਨ ਜਿੰਨੇ ਵੀ ਆਉਂਦੇ ਆ।
ਜੀ
ਤੇ ਗੱਲ ਭਾਜੀ ਇਹ ਆ ਵੀ donkey ਜਿੱਦਾਂ ਵੀ ਅੱਜ ਤੋਂ ਆਪਣਾ ਹੋ ਗਿਆ ਆਪਣਾ ਦੋ ਸਾਲ ਪਹਿਲਾਂ ਮੈਂ ਲਾਈ ਸੀ। ਤੇ ਮੈਂ ਤੁਰਿਆ ਜੀ ਭਾਜੀ ਆਪਣਾ ਸਪੇਨ ਤੋਂ, ਆਪਣਾ ਇੰਡੀਆ ਤੋਂ ਤੁਰਿਆ ਤੇ ਉਦੋਂ ਬਾਅਦ ਮੈਂ ਆਇਆ ਕਤਰ, ਤੇ ਕਤਰ ਤੋਂ ਮੈਨੂੰ ਫੇਰ ਡਿਪੋਰਟ ਹੋ ਗਿਆ। ਉੱਥੇ ਮੈਂ ਤਿੰਨ ਦਿਨ ਜੇਲ੍ਹ ਕੱਟੀ ਏਅਰਪੋਰਟ 'ਚ, ਤੇ ਉਹ ਕੋਈ ਕਾਰਨ ਬਣ ਗਿਆ, ਉੱਥੋਂ ਮੈਨੂੰ ਫੇਰ ਉਹਨਾਂ ਨੇ ਬੰਬੇ ਸਿੱਟਿਆ।
ਜੀ
ਮੈਂ ਬੰਬੇ ਤੋਂ ਫੇਰ ਦਿੱਲੀ ਗਿਆ, ਫਿਰ ਮੈਂ ਆਇਆ ਦੁਬਈ, ਫਿਰ ਦੁਬਈ ਤੋਂ ਮੈਂ ਆਇਆ ਆਪਣਾ ਆਪਣਾ ਸਰਬੀਆ, ਹਾਂਜੀ ਉੱਥੋਂ ਆਇਆ ਦੁਬਈ, ਦਿੱਲੀ ਤੋਂ ਫਿਰ ਆਇਆ ਮੈਂ ਆਪਣਾ ਸਰਬੀਆ, ਤੇ ਸਰਬੀਆ ਤੋਂ ਭਾਜੀ ਫਿਰ ਕੰਮ ਸਟਾਰਟ ਹੁੰਦਾ donkey ਦਾ।
ਜੀ।
ਹੁਣ ਗੱਲ ਇੱਦਾਂ ਜੀ donkey ਦੀ, ਕਈ ਬੰਦਿਆਂ ਦੀ donkey ਆਪਣਾ ਹਫ਼ਤੇ ਵਿੱਚ ਦੀ ਵੀ ਲੱਗ ਜਾਂਦੀ ਆ, ਕਈ ਬੰਦਿਆਂ ਦੀ ਮਹੀਨੇ 'ਚ ਵੀ ਲੱਗ ਜਾਂਦੀ, ਕਈ ਉੱਥੇ ਮੁੰਡੇ ਬੈਠੇ ਸਾਲ ਸਾਲ ਹੋ ਗਿਆ ਨਾ ਨਹੀਂ ਲੱਗੀ। ਇਹਦੇ 'ਚ ਬੰਦੇ ਦਾ ਲੱਕ ਲਾ ਲਓ ਜਾਂ ਵੀ ਜਿੱਦਾਂ ਵੀ ਉਹਦੀ ਕਿਸਮਤ ਆ। ਜਦੋਂ ਉੱਥੋਂ ਟਾਈਮ ਸਟਾਰਟ ਹੋਇਆ ਜੀ, ਮੈਂ ਅੱਠ ਡੋਂਕੀਆਂ ਲਾਈਆਂ ਜੀ ਭਾਈ, ਤੇ ਨੌਵੀਂ donkey ਮੇਰੀ ਜਾ ਕੇ ਸਿਰੇ ਲੱਗੀ ਸੀ। ਅੱਠ ਵਾਰੀ ਪੁਲਿਸ ਮੈਨੂੰ ਜਿੱਦਾਂ ਫੜੀ, ਮੈਂ ਜਿੰਨੇ ਬਾਰਡਰ ਆ ਉੱਥੇ ਆਪਣਾ ਹੰਗਰੀ ਦਾ ਹੋ ਗਿਆ ਤੇ ਇੱਧਰੋਂ ਆਪਣਾ ਅਰਮਾਨੀਆ ਦਾ ਲੱਗਦਾ, ਤੇ ਇੱਕ ਆਪਣਾ ਲੱਗਦਾ ਬੋਸਨੀਆ ਦਾ ਲੱਗਦਾ, ਇੱਕ ਉੱਥੇ ਲੱਗਦਾ ਜਿੱਦਾਂ ਜਿਹੜਾ ਹੰਗਰੀ ਦਾ ਬਾਰਡਰ ਆ ਉਹ ਸਭ ਤੋਂ ਖਤਰਨਾਕ ਆ, ਉੱਥੇ ਲੱਗੀ ਵੀ ਆ ਤਾਰ।
ਜੀ।
ਬਹੁਤ ਮੁੰਡੇ ਉਹਦੇ ਜਦੋਂ ਜਿਹੜੇ ਉਹ ਆਪਣੇ Donker ਆਉਂਦੇ ਆ, ਕਈ ਵਾਰੀ ਥੱਲੋਂ ਪੌੜੀ ਖਿੱਚ ਲੈਂਦੇ ਆ ਮੁੰਡੇ, ਉੱਤੇ ਹੀ ਟੰਗੇ ਰਹਿ ਜਾਂਦੇ ਆ ਤੇ ਲੱਤਾਂ ਲੁੱਤਾਂ ਜਿੱਦਾਂ ਬਈ ਜਿਹੜੀਆਂ ਤਾਰਾਂ ਹੁੰਦੀਆਂ ਖੁੱਭ ਜਾਂਦੀਆਂ, ਉਹ ਫਿਰ ਜਿੱਦਾਂ ਉੱਥੋਂ ਬਾਅਦ 'ਚ ਫਿਰ ਲਿਆਉਂਦੀ ਆ ਚੱਕ ਕੇ ਪੁਲਿਸ, ਫਿਰ ਉਹ ਉੱਥੇ ਕਰਦੇ ਆ ਦਾਖਲ ਜਿਹੜੇ ਹ- ਉੱਥੇ ਹੁੰਦੇ ਹਸਪੀਟਲ। ਤੇ ਗੱਲ ਇਹ ਆ ਭਾਜੀ ਵੀ donkey ਬਾਰੇ ਮੈਂ ਇਹ ਕਹਿਣਾ ਚਾਹਣਾ ਵੀ donkey ਲਾਓ ਹਨਾ, ਜਿਹਨੇ ਵੀ ਲਾਉਣੀ ਆ, ਕੋਈ ਮਾੜੀ ਗੱਲ ਨਹੀਂ, ਬੰਦਾ ਰੋਟੀ ਪੈਂਦਾ ਹਰੇਕ ਭੈਣ ਭਰਾ ਕਿੱਦਾਂ ਵੀ, ਪਰ ਖਾਸ ਕਰਕੇ ਕੁੜੀਆਂ ਤਾਂ ਨਾ ਹੀ ਲਾਉਣ। ਯੂਰਪ ਦੀ ਜਾਂ ਅਮਰੀਕਾ ਦੀ ਬਹੁਤ ਕੁੜੀਆਂ ਦੇ ਹਾਲਾਤ ਵੇਖੇ ਆ, ਬੜੇ ਮੰਦੇ ਆ। ਮੈਂ ਸਾਰਿਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਕੋਈ ਵੀ ਭੈਣ donkey ਦਾ ਰਾਹ ਨਾ ਚੁਣੇ, ਇਹ ਤਾਂ ਇੰਡੀਆ ਕੋਈ ਮਾੜਾ ਮੋਟਾ ਆਪਦਾ ਕੰਮ ਕਰ ਲਓ। ਮੁੰਡੇ ਆ ਚਲੋ ਚ- ਕੋਈ ਹੁੰਦੀ ਆ ਬੰਦੇ ਦੀ ਮਜਬੂਰੀ, ਨਹੀਂ ਕੋਈ ਬਣਦਾ। ਹੁਣ ਮੈਂ ਤਾਂ ਰਾਹ ਇਹ ਚੁਣਿਆ ਸੀਗਾ, ਮੈਂ ਅੱਠ ਵਾਰੀ ਰਿਫਿਊਜ਼ ਸੀਗਾ ਭਾਜੀ ਆਪਣਾ ਯੂਰਪ ਤੋਂ, ਤੇ ਇੰਗਲੈਂਡ ਤੋਂ ਵੀ ਰਿਫਿਊਜ਼ ਆ ਤੇ ਕੈਨੇਡਾ ਤੋਂ ਵੀ ਰਿਫਿਊਜ਼ ਆ। ਫਿਰ ਮੇਰਾ ਕੋਈ ਰਾਹ ਨਹੀਂ ਬਣਿਆ, ਫਿਰ ਮੈਂ ਕਿਹਾ ਚਲੋ ਵੀ ਕੋਈ ਨਾ ਕੋਈ ਰਾਹ ਤਾਂ ਚੁਣਨਾ ਹੀ ਆ। ਫਿਰ ਮੈਂ ਭਾਜੀ donkey ਦਾ ਚਲੋ
ਗੋਪੀ ਵੀਰ, ਜਿੱਦਾਂ ਤੁਸੀਂ ਗੱਲ ਕੀਤੀ ਆ ਵੀ ਜਿੱਦਾਂ ਤੁਸੀਂ ਗੱਲ ਕੀਤੀ ਆ donkey ਦੀ ਵੀ ਲਾਓ, ਪਰ ਵੀਰ ਮਜਬੂਰੀ ਕੀ ਰਹੀ ਤੁਹਾਡੀ? ਤੁਹਾਨੂੰ ਜਾਣ ਦੀ ਕੀ ਲੋੜ ਪੈ ਗਈ? ਪੰਜਾਬ ਦੇ ਵਿੱਚ ਤੁਸੀਂ ਕਰ ਸਕਦੇ ਸੀਗੇ ਕੁਝ
ਭਾਜੀ ਮੇਰੀ ਕਿਸਮਤ ਨੇ ਸਾਥ ਨਹੀਂ ਦਿੱਤਾ। ਮੈਂ ਕਬੱਡੀ ਖੇਡਣ ਲੱਗਿਆ, ਮੇਰਾ ਗੋਡਾ ਟੁੱਟ ਗਿਆ।
ਜੀ।
ਫਿਰ ਉਦੋਂ ਬਾਅਦ ਨਹੀਂ ਗੱਲ ਬਣੀ, ਫਿਰ ਮੈਂ ਫਿਰ ਮੈਂ ਇੱਧਰ ਦੀਆਂ ਫਾਈਲਾਂ ਲਾਈਆਂ, ਫਿਰ ਪੈਸੇ ਬਹੁਤ ਸਿਰ ਚੜ੍ਹ ਗਏ। ਕਬੱਡੀ ਇੱਕ ਇਹੋ ਜਿਹੀ ਚੀਜ਼ ਆ, ਜਦੋਂ ਬੰਦਾ ਖੇਡਣ ਲੱਗ ਜੇ ਉਹ ਕਿਸੇ ਹੋਰ ਕੰਮ ਜੋਗਾ ਨਹੀਂ ਰਹਿੰਦਾ।
ਨਹੀਂ, ਪਰ ਪੰਜਾਬ ਦੇ ਵਿੱਚ ਪਿਛਲੇ ਦਿਨ ਆਪਾਂ ਦੇਖਿਆ ਸੀ ਜਦੋਂ ਕਬੱਡੀ ਕੱਪ ਵੀ ਹੁੰਦੇ ਸੀ ਤੇ ਬੜਾ ਪ੍ਰਮੋਟ ਕੀਤਾ ਜਾਂਦਾ ਸੀ ਕਬੱਡੀ ਦੇ ਪਲੇਅਰਾਂ ਨੂੰ ਜੀ।
ਭਾਜੀ ਇਹੀ ਆ ਨਾ ਚੀਜ਼, ਉਹ ਕਬੱਡੀ ਵੀ ਇੱਕ ਕਿਸਮਤ ਆ ਜਿਹੜਾ ਬਈ ਜਿੱਦਾਂ ਗੋਡੇ ਦੇ ਲੱਗ ਗਈ ਸੱਟ, ਉਦੋਂ ਬਾਅਦ ਕਰੋਨਾ ਆ ਗਿਆ ਹਨਾ, ਤੇ ਉਹ ਸਾਰਾ ਕੰਮ ਹੀ ਡਾਵਾਂਡੋਲ ਹਿੱਲ ਗਿਆ।
ਜੀ।
ਫਿਰ ਮੈਚ ਬੰਦ ਰਹੇ ਦੋ ਸਾਲ। ਤੁਹਾਨੂੰ ਪਤਾ ਜਿਹੜੇ ਜਿੰਨੇ ਵੀ ਕਬੱਡੀ ਖੇਡਦੇ ਆ ਆਮ ਘਰਾਂ ਦੇ ਮੁੰਡੇ ਆ, ਕੋਈ ਕੋਈ ਚੰਗੇ ਘਰ ਦਾ ਮੁੰਡਾ ਕੋਈ ਸੌ ਚੋਂ ਇੱਕ ਹੋਊਗਾ। ਤੇ ਉਹ ਭਾਜੀ ਪੈਸੇ ਪੂਸੇ ਮੰਨ ਲਓ ਜਿੱਦਾਂ ਇੰਡੀਆ ਹਿਸਾਬ ਕਿਤਾਬ ਇਹੋ ਜਿਹਾ ਹੀ ਹੁੰਦਾ ਤੇ ਬਈ ਜ਼ਿਆਦਾ ਸਿਰ ਚੜ੍ਹ ਗਏ ਪੈਸੇ। ਫਿਰ ਉਹ ਮੈਂ ਰਾਹ ਮੈਂ ਕਿਹਾ ਵੀ ਹੁਣ ਵੀ ਜਾਣਾ ਤਾਂ ਹੈਗਾ ਹੀ ਆ ਹਨਾ, ਵੀ ਚਲੋ ਇੱਕ ਹੁੰਦਾ ਭਾਜੀ ਅੱਜ ਕੱਲ੍ਹ ਦੀ ਮੰਡੀਰ ਤੇ ਜ਼ਿਆਦਾ ਕੀੜਾ ਹੈਗਾ ਹੀ ਆ, ਸਿੱਧੀ ਮੇਰੇ ਵੀ ਸੀਗਾ ਹਨਾ, ਹਰੇਕ ਦੇ ਹੀ ਹੁੰਦਾ।
ਹੂੰ
ਮੈਂ ਕਿਹਾ ਜਾਣਾ ਤਾਂ ਹੈਗਾ ਹੀ ਆ, ਮੈਨੂੰ ਇਹਨਾਂ ਨੇ ਵੀਜ਼ਾ ਨਾ ਦਿੱਤਾ ਤੇ ਮੈਂ ਅੱਠ ਵਾਰੀ ਫੈ ਅੱਠ ਵਾਰੀ ਭਾਜੀ ਮੈਂ ਰਿਫਿਊਜ਼ ਆ ਇਕੱਲੇ ਯੂਰਪ ਤੋਂ। ਤੇ ਮੈਂ ਕਿਹਾ ਜਾਣਾ ਤਾਂ ਚਲੋ ਵੀ ਹੈਗਾ ਹੀ ਹੈਗਾ। ਫਿਰ ਮੈਂ ਕਿਹਾ ਐਂ ਤਾਂ ਨਹੀਂ ਵੀਜ਼ਾ ਦਿੰਦੇ, ਚਲੋ ਫਿਰ donkey ਲਾ ਲੈਂਦੇ ਆ। ਪਰ ਉਹ ਜਿੱਦਾਂ ਗੱਲਾਂ ਹੁੰਦੀਆਂ ਵੀ ਏਜੰਟ ਕਹਿ ਦਿੰਦੇ ਆ ਵੀ ਇੱਦਾਂ ਬਈ ਬਈ ਐਂ ਐਂ ਕਰਨਾ, ਤੇ ਚਲੋ ਐਵੇਂ ਮੈਂ ਕਹੀ ਜਾਵਾਂ। ਜ਼ਿਆਦਾਤਰ ਹਰਿਆਣੇ ਦੇ ਜਿਹੜੇ ਏਜੰਟ ਆ ਬਹੁਤ ਵਧੀਆ ਆਪਣੇ ਏਜੰਟਾਂ ਨਾਲੋਂ, ਪਰ ਆਪਣੇ ਵੀ ਠੀਕ ਆ, ਮੈਂ ਮਾੜੇ ਨਹੀਂ ਕਹਿੰਦਾ, ਪਰ ਹਰਿਆਣੇ ਦੇ ਏਜੰਟ ਫਿਰ ਵੀ ਆਪਣੇ ਏਜੰਟਾਂ ਨਾਲੋਂ ਵੀ ਵਧੀਆ ਕੁਛ ਕੁ ਮੁਕਾਬਲੇ ਠੀਕ ਆ। ਮੇਰਾ ਏਜੰਟ ਸੀਗਾ ਬਹੁਤ ਵਧੀਆ ਏਜੰਟ ਸੀ, ਮੈਂ ਵੀ ਐਵੇਂ ਕਹੀ ਜਾਵਾਂ, ਮੇਰਾ ਉਹਨੇ ਬਹੁਤ ਸਾਥ ਦਿੱਤਾ। ਬਾਕੀ ਚਲੋ ਮੇਰੀ ਕਿਸਮਤ ਸੀਗੀ, ਮੈਂ ਟਾਈਮ ਲੱਗ ਗਿਆ ਮੈਨੂੰ, ਪਰ ਮੈਂ ਸਿਰੇ ਉੱਪੜਿਆ। ਤੇ ਰਾਹ ਭਾਜੀ ਫਿਰ ਮੈਂ ਤੁਹਾਨੂੰ ਪਤਾ ਮਜਬੂਰੀਆਂ ਘਰ ਦੀਆਂ ਹਨਾ। ਤੇ ਹੁਣ ਜਦੋਂ ਅਸੀਂ ਰਾਤ ਨੂੰ ਭਾਜੀ donkey ਲਾਉਂਦੇ ਸੀਗੇ, ਕਈ ਵਾਰੀ ਇੱਕ ਵਾਰੀ ਅਸੀਂ ਸੀਗੇ ਆਪਣਾ ਸੱਠ ਜਾਣੇ, ਸਾਨੂੰ ਤੋਰ ਲਿਆ। ਅਸੀਂ ਭਾਜੀ ਆਪਣਾ ਰਾਤ ਨੂੰ ਤੁਰੇ ਹਾਂ ਨੌ ਵਜੇ, ਤੜਕੇ ਦੇ ਪੰਜ ਵਜੇ ਤੱਕ ਭਾਜੀ ਕਿਤੇ ਸਾਨੂੰ ਕਹਿ ਦਿਆ ਕਰਨ ਐਂ ਤੁਰੋ ਵੀ ਕੋਡੇ ਹੋ ਕੇ, ਕਿਉਂਕਿ ਜਦੋਂ ਉਹ ਮੂਹਰੋਂ ਮਾਰਦੇ ਸੀਗੇ ਦੂਰਬੀਨ, ਉਹਨਾਂ 'ਚੋਂ ਉਹ ਕਹਿੰਦੇ ਉਹਨਾਂ ਨੂੰ ਇਹ ਲੱਗੇ ਬਈ ਬੰਦੇ ਨਹੀਂ ਆਪਣਾ ਜਾਨਵਰ ਆ ਕੋਈ ਤੁਰੇ ਜਾਂਦੇ ਹਨਾ, ਉਹ ਐਂ ਐਂ ਕਰਾ ਦਿੰਦੇ ਆ ਧੌਣਾ ਨੀਵੀਆਂ। ਤੇ ਚਲੋ ਭਾਜੀ ਤੁਰੇ ਗਏ, ਫਿਰ ਫੜੇ ਗਏ, ਫੜ ਕੇ ਤੇ ਉਹਨਾਂ ਨੇ ਸਾਨੂੰ ਉੱਥੇ ਬਹਾਇਆ ਭਾਜੀ ਠੰਡ 'ਚ। ਮੈਂ ਤੁਹਾਨੂੰ ਫੋਟੋ ਵੀ ਦਊਂਗਾ, ਪੈਰਾਂ ਪੂਰ ਜਮਾਂ ਐਂ ਉਹ ਹੋ ਗਏ। ਤੇ ਬਰਫ਼ ਬਹੁਤ ਪੈਂਦੀ ਆ ਭਾਜੀ ਉੱਥੇ ਨਾ, ਜਦੋਂ ਆਪਣਾ ਸਰਬੀਆ ਤੇ ਰੋਮਾਨੀਆ ਤੇ ਹੰਗਰੀ, ਜੇ ਕਿਸੇ ਨੇ ਲਾਉਣੀ ਵੀ ਆ ਭਾਜੀ donkey, ਖਾਸ ਕਰਕੇ ਬਾਰ੍ਹਵੇਂ ਮਹੀਨੇ ਤੇ ਪਹਿਲੇ ਤੇ ਦੂਜੇ ਮਹੀਨੇ ਰਾਹ ਨਾ ਚੁਣੋ, ਇਹ ਬਹੁਤ ਗੰਦਾ ਰਾਹ ਇਹ। ਇੰਨੀ ਕੁ ਠੰਡ ਆ ਭਾਜੀ, ਗੋਡੇ ਗੋਡੇ ਠੰਡ ਹੁੰਦੀ ਹੈ ਜਿਹਦੇ ਵਿੱਚ ਦੀ ਲੰਘੇ ਆ।
ਤੇ ਉੱਥੋਂ ਭਾਜੀ ਫਿਰ ਜਦੋਂ ਸਾਨੂੰ ਫੜੇ ਗਏ, ਫਿਰ ਅਸੀਂ ਉਹਦੇ ਚੋਂ ਸਾਨੂੰ ਪਿੱਛੇ ਛੱਡਤਾ ਉਹਨਾਂ ਨੇ। ਫਿਰ ਇਹਦੇ ਆਪਣਾ ਸਰਬੀਏ ਫਿਰ ਆ ਗਏ ਅਸੀਂ ਰੋਮਾਨੀਆ ਦੇ ਬਾਰਡਰ ਤੋਂ। ਉਹ ਸਾਨੂੰ ਕਹਿੰਦੇ, Donker ਕਹਿੰਦੇ ਵੀ ਜਿਹਨੇ ਦੂਰੀ ਵਾਰੀ ਲਾਉਣੀ ਹੈ donkey ਉਹ ਦੱਸੋ। ਅਸੀਂ ਭਾਜੀ ਫੇਰ ਹੱਥ ਖੜੇ ਕਰਤੇ, ਕਿਉਂਕਿ ਤੇ ਉਹਦੇ ਸੱਠਾਂ ਚੋਂ ਭਾਜੀ ਅਸੀਂ ਰਹਿ ਗਏ ਬਾਰਾਂ ਮੁੰਡੇ। ਅਸੀਂ ਕਿਹਾ ਵੀ ਅਸੀਂ ਲਾਉਣੀ ਆ, ਫਿਰ ਕੋਈ ਚੱਕਰ ਨਹੀਂ, ਦੂਰੀ ਵਾਰੀ ਫਿਰ ਲਾਉਣੀ ਆ। ਤੇ ਚਲੋ ਜੀ ਸਾਨੂੰ ਉਹਨਾਂ ਨੇ ਫਿਰ ਕਰ ਲਿਆ, ਫਿਰ ਫੜੇ ਗਏ ਭਾਜੀ, ਫਿਰ ਤੁਰੇ ਸਾਰੀ ਰਾਤ। ਅਗਲੇ ਦਿਨ ਜਮਾਂ ਖਤਮ ਹੋ ਗਿਆ ਵੀ ਸਰੀਰ ਵੀ ਐਂ ਕੰਬਦਾ ਸੀ ਜਮਾਂ। ਚਲੋ ਫਿਰ ਮੁੜ ਆਏ ਭਾਜੀ, ਫਿਰ ਦੋਵਾਂ ਦਿਨਾਂ ਬਾਅਦ ਫਿਰ ਆਪਦੇ ਹੋਟਲ 'ਚ ਆ ਗਏ। ਗੱਲ ਇੱਕ ਹੋਰ ਹੋਰ ਮੈਂ ਦੱਸਦਾ ਭਾਜੀ, ਜੇ ਤੁਹਾਡਾ ਏਜੰਟ ਚੰਗਾ ਹੋਊਗਾ ਨਾ, donkey ਦਾ ਇਹ ਹੁੰਦਾ ਬੰਦੇ ਤੁਰਦੇ ਹੈਗੇ ਆ, ਜੇ ਤੁਹਾਡਾ ਏਜੰਟ ਚੰਗਾ ਉਹਦੀ ਪਿੱਛੇ ਸੈਟਿੰਗ ਹੁੰਦੀ ਆ। ਸਾਨੂੰ ਐਵੇਂ ਕਹੀ ਜਾ, ਮੈਂ donkey ਤੁਰਦਾ ਸੀਗਾ ਵੀ ਖੱਜਲ ਹੋਇਆ, ਪਰ ਮੈਨੂੰ ਜਿਹੜੀ ਮੇਰੀ ਰਿਹਾਇਸ਼ ਸੀਗੀ, ਸਾਡਾ ਏਜੰਟ ਸੀਗਾ, ਉਹਨੇ ਮੈਨੂੰ ਪਿੱਛੇ ਹੋਟਲ ਲੈ ਕੇ ਦਿੱਤਾ ਸੀ, ਮੈਂ ਉੱਥੇ ਫੇਰ ਆ ਜਾਂਦਾ ਸੀ। ਉੱਥੇ ਮੈਂ ਦੋ ਦਿਨ ਫੇਰ ਰਹਿਣਾ, ਤਿੰਨ ਦਿਨ ਫੇਰ ਸੈੱਟ ਹੋਣਾ, ਕੋਈ ਮਾੜੀ ਮੋਟੀ ਸੱਟ ਫੇਟ ਹੋਣੀ, ਸੈੱਟ ਕਰਕੇ ਫੇਰ ਮੈਨੂੰ ਉਹਨੇ ਕਹਿਣਾ ਹਫ਼ਤੇ ਬਾਅਦ ਸਹੀ ਆ, ਸਾਡਾ ਫੇਰ ਗਰੁੱਪ ਜਾਣਾ। ਫੇਰ ਭਾਜੀ ਅੱਠ ਡੌਂਕੀਆਂ ਲਾਈਆਂ, ਨੌਵੀਂ ਜਾ ਕੇ ਟੱਪਿਆ। ਤੇ ਬਾਕੀ ਗੱਲ ਕਰਨ ਲੱਗੇ ਕੁੜੀਆਂ ਦੀ, ਭਾਜੀ ਇਹੋ ਜਿਹੇ ਵੀ ਹਾਲਾਤ ਵੇਖੇ ਆ, ਕੋਈ ਭੈਣ ਭਰਾ ਇਹ ਨਾ ਕਵੇ ਵੀ ਮੈਂ ਵੀ ਥੋੜ੍ਹਾ ਜਿਹਾ ਵੀ ਇਹ ਚੀਜ਼ ਨੂੰ।
ਗੋਪੀ ਵੀਰੇ, ਇਹ ਛੋਟੀ ਜਿਹੀ ਗੱਲ ਮੈਂ ਕਰੂੰਗਾ, ਤੁਸੀਂ ਗੱਲ ਕਰ ਰਹੇ ਹੋ ਲਗਾਤਾਰ ਏਜੰਟ ਦੇ ਥਰੂ donkey ਲਾਓ, ਪਰ donkey ਲਾਉਣ ਦੀ ਲੋੜ ਕੀ ਪੈ ਗਈ? ਵੀ ਲੋੜ ਕਿਉਂ ਆ ਜੇ ਪੁੱਤ ਹੁਣ ਤੁਹਾਡੀ ਜਾਨ ਤੇ ਬਣ ਗਈ ਸੀ? ਤੁਸੀਂ ਕਿੰਨੀ ਵਾਰ ਵਾਪਸ ਬਾਰਡਰ ਤੋਂ ਵਾਪਸ ਆਏ ਹੋ। ਗੋਪੀ ਵੀਰੇ, ਰੱਬ ਨਾ ਕਰਦਾ ਤੁਹਾਨੂੰ ਕੁਝ ਹੋ ਜਾਂਦਾ ਤਾਂ ਮਾਪੇ ਤਾਂ ਰੁਲ ਗਏ ਸੀ ਪਿੱਛੋਂ। ਪੰਜਾਬ ਰਹਿ ਕੇ ਜੇ ਆਪਾਂ ਥੋੜਾ ਬਹੁਤਾ ਕੰਮ ਚਲਾ ਲਈ ਤਾਂ ਚੱਲ ਜਾਊਗਾ, ਪਰ ਜੇ ਪੋਤੇ ਚਲੇ ਗਏ ਫਿਰ ਕੀ ਕਰੋਗੇ ਜੀ?
ਮੁੰਡਾ ਭਾਜੀ ਮੇਰੇ ਸਾਹਮਣੇ ਉਹ ਬਸ ਭਾਜੀ ਇੱਦਾਂ ਵੇਖੋ ਵੇਖੀ ਵੀ ਇਹ ਵੀ ਆ ਗੱਲ, ਦੂਜੇ ਸੈੱਟ ਹੁੰਦੇ ਆ, ਹਰੇਕ ਨੂੰ ਹੀ ਹੁੰਦਾ ਸਾਡੇ ਸ਼ਰੀਕ ਇੱਦਾਂ, ਮੈਂ ਵੀ ਉੱਥੋਂ ਤੱਕ ਜਾਵਾਂ ਹੈ ਨਾ। ਤੁਸੀਂ ਆਪ ਸਿਆਣੇ, ਅੱਜ ਕੱਲ੍ਹ ਆਪਣੇ ਪੰਜਾਬ 'ਚ ਵੇਖਾ ਵਿਖਾਈ ਆ, ਮੈਂ ਆਪ ਇਹ ਚੀਜ਼ ਦਾ ਸ਼ਿਕਾਰ ਆ, ਮੈਂ ਇਹ ਨਹੀਂ ਕਹਿੰਦਾ, ਮੈਨੂੰ ਵੀ ਸੀਗਾ ਵੀ ਸਾਡੇ ਉਹ ਦੂਜੇ ਉੱਥੇ ਆ, ਮੈਂ ਵੀ ਇੱਥੋਂ ਤੱਕ ਜਾਵਾਂ, ਹਰੇਕ ਬੰਦੇ ਨੂੰ।
ਜੀ
ਪਰ ਦੂਜੀ ਗੱਲ ਆ ਭਾਜੀ, ਇੰਡੀਆ ਨਾ ਪੰਜਾਬ ਨਹੀਂ ਕੰਮ ਕਾਰ ਉਹ ਰਹਿ ਗਏ। ਜ਼ਮੀਨ ਵਾਹੁੰਦੇ ਸੀ ਸੁੱਖ ਨਾਲ ਵਧੀਆ ਸੀ, ਕੋਈ ਏਡੀ ਨਹੀਂ ਗੱਲ ਸੀ, ਪਰ ਠੇਕੇ 'ਤੇ ਬਚਦਾ ਕੁਛ ਨਹੀਂ ਜ਼ਮੀਨਾਂ 'ਚ, ਤੁਸੀਂ ਪਤਾ ਹੀ ਆ ਕੀ ਹਾਲਾਤ ਆ ਕੀ ਨਹੀਂ। ਹੁਣ ਇਹ ਆ ਆਪਦਾ ਵਧੀਆ ਕਮਾਉਣ ਵਾਲੇ ਹੋ ਗਏ, ਬਾਪੂ ਖੁਸ਼ ਆ ਸਾਰਾ ਕੁਛ। ਪਰ ਘਰ ਦੇ ਕਹਿੰਦੇ ਸੀ ਮੁੜਿਆ, ਪਰ ਭਾਜੀ ਘਰ ਦੇ ਹਾਲਾਤ ਇਹੋ ਜਿਹੇ ਸੀਗੇ, ਬਾਪੂ ਨੇ ਕਰਜ਼ਾ ਬੜਾ ਚੱਕ ਕੇ, ਉਹਦੇ ਕਹਿਣ ਵਾਂਗੂ ਪਹਿਲਾਂ ਕਬੱਡੀ ਖੇਡੀ ਆ, ਕੰਮ ਧੰਦਾ ਨਹੀਂ ਕੋਈ ਕੀਤਾ, ਉਦੋਂ ਖਰਚਾ ਬਹੁਤ ਕੀਤਾ, ਫਿਰ ਘਰ ਦੇ ਹਾਲਾਤ ਵੇਖੇ ਛੱਤ 'ਚ ਆਉਂਦੀ ਸੀਗੀ। ਹੁਣ ਮੇਰੇ ਨਾਲ ਦੇ ਮੁੰਡੇ ਮੁੜੇ ਵੀ ਆ ਪਿੱਛੇ, ਪਰ ਜਦੋਂ ਮੈਂ ਪਿੱਛੇ ਝਾਕਦਾ ਸੀ ਫਿਰ ਮੈਨੂੰ ਯਾਦ ਆਉਂਦਾ ਸੀ, ਨਹੀਂ ਯਾਰ ਵੀ ਐਂ ਤਾਂ ਨਹੀਂ ਵੀ ਮਨਾ ਗਾਂਹ ਹੀ ਲੰਘਣਾ ਪੈਣਾ, ਫੇਰ ਹੀ ਜਾ ਕੇ ਕੁਛ ਪਿੱਛੇ ਬਣੂਗਾ। ਚਲੋ ਹੁਣ ਚਲੋ ਆਪਦੀ ਮੁਕਾਮ 'ਤੇ ਪਹੁੰਚ ਗਏ ਤੇ ਸੈੱਟ ਆ ਸਾਰਾ ਕੁਛ, ਖਿਆਈ ਤਾਂ ਝੱਲਣੀ ਪੈਂਦੀ ਆ ਭਾਈ ਜੇ ਮੁਕਾਮ 'ਤੇ ਜਾਣਾ।
ਜੀ। ਗੋਪੀ ਵੀਰੇ, ਨਾਲ ਕੀ ਕੀ ਸਮਾਨ ਹੁੰਦਾ ਸੀਗਾ donkey ਲਾਉਂਦੇ ਸੀ? ਕਹਿੰਦੇ ਮੋਬਾਈਲ ਵੀ ਖੋਹ ਲੈਂਦੇ ਨੇ ਜਿਹੜੇ ਨਾਲ ਏਜੰਟ ਹੁੰਦੇ ਨੇ, ਜਿਹੜੇ ਨਾਲ ਟਰੈਪਰ ਹੁੰਦੇ ਨਾਲ, ਜੇ ਮੋਬਾਈਲ ਖੋਲ੍ਹਣ ਤੰਗ ਕਰਦੇ ਨੇ, ਕੁੱਟਦੇ ਨੇ, ਤੁਸੀਂ ਬੋਲਦੇ ਹੋ ਤਾਂ ਤੁਹਾਡੀ ਆਵਾਜ਼ ਨੂੰ ਦਬਾਇਆ ਜਾਂਦਾ ਜੀ, ਇਹ ਵੀ ਗੱਲਾਂ ਹੁੰਦੀਆਂ ਨੇ।
ਹਾਂਜੀ ਭਾਜੀ ਮੇਰੇ ਹਾਂਜੀ ਭਾਜੀ ਹੁਣ ਮੈਂ ਫੇਰ ਉਹੀ ਗੱਲ ਆ ਗਈ, ਜੇ ਤੁਹਾਡਾ ਏਜੰਟ ਚੰਗਾ ਨਾ, ਏਜੰਟ ਦਾਮ ਵਾਲਾ ਹੋਵੇ ਤੇ ਮਜਾਲ ਨਹੀਂ ਤੁਹਾਨੂੰ Donker ਉਂਗਲ ਤੱਕ ਵੀ ਲਾ ਜੇ।
ਹੂੰ
ਜਿਹੜਾ ਚੰਗੇ ਚੰਗੇ ਏਜੰਟ ਦੇ ਬੰਦੇ ਆ, ਮੇਰਾ ਏਜੰਟ ਸੀ, ਮੈਂ ਅੱਜ ਵੀ ਉਹਦੀ ਇੱਜ਼ਤ ਕਰਦਾ, ਮੈਨੂੰ ਉਹ ਅਸਰੇ ਲਾਉਣ ਵਾਲਾ।
ਸਾਨੂੰ ਮੰਨ ਕੇ ਚੱਲੋ ਮੇਰੇ ਨਾਲ ਦੇ ਬੰਦਿਆਂ ਦੇ ਇੰਨੇ ਕੁ ਮੰਨ ਲਾ ਲੱਫੜ ਪਏ। ਇੱਕ ਇੱਕ ਵਾਰੀ ਕੀ ਹੋਇਆ, ਅੰਮ੍ਰਿਤਸਰ ਦਾ ਮੁੰਡਾ ਤੇ ਉਹ ਨਾ donkey ਲਾਉਣ ਨੂੰ ਦੂਰੀ ਵਾਰੀ ਤਿਆਰ ਤਿਆਰ ਨਾ ਹੋਇਆ। ਉਹਨਾਂ ਨੇ ਭਾਜੀ ਇੰਨਾ ਕੁੱਟਿਆ, ਜਿੱਦਾਂ Donker ਸੀਗੇ ਪਾਕਿਸਤਾਨੀ। ਉਹਨੂੰ ਮੈਂ ਕਿਹਾ ਯਾਰ, ਮੈਂ ਕਿਹਾ ਸਾਡਾ ਇੰਡੀਅਨ ਬੰਦਾ ਮਾਰੋ ਨਾ। ਕਹਿੰਦਾ ਭਾਜੀ, ਕਹਿੰਦਾ ਜਦੋਂ ਇਹਨੂੰ ਕਹੀ ਜਾਂਦੇ ਆ ਵੀ ਤੂੰ ਚੱਲ ਕੋਈ ਨਹੀਂ, ਫੜਿਆ ਗਿਆ ਤੇਰੇ ਨਾਲ ਹੀ ਆ, ਵੀ ਇਹ ਵੀ ਲੰਘ ਜੂਗਾ। ਉਹ ਉਹ ਘਰੇ ਮੈਂ ਨਹੀਂ ਜਾਣਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਵੀਰੇ ਹੁਣ ਨਾ ਮਾਰੀ ਯਾਰ, ਮੇਰਾ ਭਰਾ ਵੀ ਸਾਡਾ ਇੰਡੀਅਨ ਬੰਦਾ। ਤੇ ਉਹ ਉਹ ਦੂਜਾ ਜਿਹੜਾ ਕੁੱਟਦਾ ਸੀਗਾ Donker, ਉਹ ਸੀਗਾ ਅਫਗਾਨੀ। ਕਹਿੰਦਾ ਉਹ ਹਿੰਦੀ ਬੋਲਦੇ ਸੀ, ਕਹਿੰਦਾ ਇਹਨੂੰ ਬੋਲ ਵੀ ਬਈ ਜਾਣਾ ਹੀ ਪੈਣਾ। ਕੁੱਟ-ਕੁੱਟ ਕੇ ਵੀ ਬੰਦੇ, ਪਰ ਉਹ ਸ਼ੁਕਰ ਮੰਨਿਓ ਉਹਨਾਂ ਦੀ ਕੁੱਟ ਪਈ ਤੇ ਉਹ ਬਾਰਡਰ ਟੱਪ ਕੇ ਉਹਨਾਂ ਦੀ ਕਿਸਮਤ ਬਣ ਗਈ। ਪਰ ਜੇ ਉਹ ਮੰਨ ਲਓ ਆਪਣਾ ਦਿਲ 'ਚ ਪਤਾ ਕੀ ਚੱਕਰ ਹੁੰਦਾ donkey ਜੀ ਭਾਜੀ, ਜਿਹੜੇ ਮਾੜੇ Donker ਦੇ ਬੰਦੇ ਆ, ਉਹ ਮੰਨ ਕੇ ਚੱਲੋ ਕਈ ਵਾਰੀ ਕੀ ਕਰਦੇ ਆ, ਏਜੰਟ ਨਾ ਬੰਦੇ ਟਪਾ ਦਿੰਦੇ ਆ। ਜਿਹੜੇ ਡੌਂਕਰਾਂ ਦੀ ਗੇਮ ਆ ਨਾ, ਜਦੋਂ ਬੰਦਾ ਬਾਰਡਰ ਟੱਪ ਗਿਆ ਉਦੋਂ ਪੈਸੇ ਦੇਣੇ ਆ ਏਜੰਟਾਂ ਨੇ। ਜਦੋਂ ਬੰਦਾ ਉਹਦਾ ਟੱਪ ਗਿਆ ਏਜੰਟ ਦਾ, ਉਹ ਕੀ ਹੁੰਦਾ, ਬੰਦੇ ਟੱਪ ਜਾਂਦੇ ਆ, ਏਜੰਟ ਉਹਨਾਂ ਦੇ ਪੈਸੇ ਮੁੱਕ ਜਾਂਦੇ, ਉਹ ਗਾਂਹ ਵਾਲੇ ਏਜੰਟ ਨੂੰ ਬੰਦਾ ਫੜਾ ਦਿੰਦੇ ਆ।
ਜੀ।
ਤੇ ਉਰਲੇ ਜਿਹੜੇ ਪਿਛਲੇ ਏਜੰਟ ਤਾਂ ਜਿਹੜੇ ਪਿਛਲੇ Donker ਸੀ ਉਹਨਾਂ ਕੋਲ ਐਡੇ ਵੀ ਉਹਨਾਂ ਜਿਹੜੇ ਉਹਨਾਂ ਨੂੰ ਪੈਸੇ ਦੇਣੇ ਸੀ ਨਹੀਂ ਦਿੱਤੇ ਨਾ। ਉਹ ਫਿਰ Donker ਕੀ ਕਰਦੇ ਆ, ਜਦੋਂ ਦੂਜੀ ਵਾਰੀ ਉਹ ਜਿਹੜੇ ਉਹਦੇ ਬੰਦੇ ਹੁੰਦੇ ਆ ਏਜੰਟ ਦੇ ਫਿਰ ਆਉਂਦੇ ਆ ਮਗਰੋਂ ਹੋਰ ਮੁੰਡੇ ਇੰਡੀਆ ਤੋਂ, ਤੁਹਾਨੂੰ ਪਤਾ ਕਿੰਨੇ ਤੁਰਦੇ ਆ, ਉਹ ਫਿਰ ਉਹਨਾਂ ਨੂੰ ਕਿਡਨੈਪ ਕਰ ਲੈਂਦੇ।
ਹੂੰ
ਇਹ ਚੀਜ਼ ਹੋ ਜਾਂਦੀ ਆ, ਤਾਂ ਫਿਰ ਬੰਦੇ ਕਿਡਨੈਪ ਹੁੰਦੇ ਆ ਮਾੜੇ ਏਜੰਟ ਦੇ, ਜਦੋਂ ਏਜੰਟ ਉਹਨਾਂ ਦੀ ਪੇਮੈਂਟ ਨਹੀਂ ਕਲੀਅਰ ਕਰਦੇ ਤਾਂ ਕਰਕੇ ਬੰਦੇ ਕਿਡਨੈਪ ਹੁੰਦੇ ਆ। ਅੱਧੋਂ ਜ਼ਿਆਦਾ ਹੱਥ ਤੁਹਾਡਾ ਜਿਹੜਾ ਏਜੰਟ ਆ ਤੁਸੀਂ ਮਾੜਾ ਚੁਣਦੇ ਆ, ਉਹਦੇ ਹੱਥ ਆ ਤੁਹਾਨੂੰ ਕਿਡਨੈਪ ਕਰਾਉਣ 'ਚ। ਚੰਗੇ ਏਜੰਟ ਰਾਹੀਂ ਰਾਹ ਚੁਣੋ ਜੇ ਚੁਣਨਾ ਵੀ, ਪਹਿਲੀ ਗੱਲ ਤਾਂ ਚੁਣੋ ਨਾ, ਜੇ ਚੁਣਨਾ ਵੀ ਆ ਵਧੀਆ ਏਜੰਟ ਛਾਣਬੀਣ ਕਰਕੇ। ਹੁਣ ਅਸੀਂ ਚਾਰ ਭਰਾ, ਅਸੀਂ ਚਾਰੇ ਇੱਥੇ ਆ ਚਾਚੇ ਤਾਏ ਦੇ ਪੁੱਤ, ਤੇ ਇੱਕ ਹੀ ਏਜੰਟ ਆ ਮੇਰਾ, ਉਹਦੇ ਰਾਹੀਂ ਆਏ ਆ ਮੈਂ ਹਰਿਆਣੇ ਤੋਂ, ਤੇ ਬਹੁਤ ਵਧੀਆ ਏਜੰਟ ਆ। ਚਲੋ ਖਿਆਈ ਸਖਿਆਈ ਉਹ ਤਾਂ ਕਰਮਾਂ ਦੀ ਆ ਨਾ, ਤੇ ਵੀ ਇਹ ਗੱਲ ਆ, ਤੇ ਬਈ ਰਾਹ ਚੁਣੋ ਪਰ ਜਮਾਂ ਆਪਦਾ ਕਲੀਅਰ ਕਰਕੇ ਏਜੰਟ ਚੰਗਾ ਜਿਹੜਾ ਜਿਹਦੇ ਰਾਹੀਂ ਤੁਹਾਡੇ ਬੰਦੇ ਗਏ ਆ। ਤੇ ਪਰ ਕੋਸ਼ਿਸ਼ ਕਰੋ ਤੁਸੀਂ ਫਾਈਲ ਸਿੱਧੀ ਲਾਉਣ ਦੀ, ਯੂਰਪ ਊਂ ਵੀ ਵੀਜ਼ਾ ਦੇ ਦਿੰਦਾ, ਪਹਿਲਾਂ ਦੋ ਕੰਟਰੀਆਂ ਘੁੰਮੋ ਚਾਰ, ਬਾਕੀ ਕਿਸਮਤ ਆ ਭਾਜੀ ਹਨਾ ਜਿਹਦਾ ਨਹੀਂ ਸਾਥ ਦਿੰਦੇ, ਪਰ ਸਾਡੀ ਮਜਬੂਰੀ ਸੀਗੀ ਚਲੋ ਆਉਣਾ ਪਿਆ ਤੇ ਹੁਣ ਸਾਰਾ ਕੁਝ ਸੈੱਟ ਆ ਮਗਰ ਵੀ ਚਲੋ ਇੱਥੇ।
ਗੋਪੀ ਵੀਰੇ, ਜਿੱਦਾਂ ਤੁਸੀਂ donkey ਲਾਈ ਹੈ, donkey ਦੇ ਵਿੱਚ ਆਪਾਂ ਦੇਖਦੇ ਹਾਂ ਫੋਟੋ 'ਚ ਸਾਹਮਣੇ ਆਉਂਦੀਆਂ ਨੇ ਕੁੜੀਆਂ, ਬੱਚੇ ਫੈਮਿਲੀ ਨਾਲ donkey ਲਾ ਕੇ ਜਾ ਰਹੇ ਹੁੰਦੇ ਨੇ। ਛੋਟੇ ਛੋਟੇ ਬੱਚਿਆਂ ਨੂੰ ਆਪਾਂ ਪਿੱਛੇ ਵੀਡੀਓ ਵੀ ਦੇਖੀ ਸੀ, ਸਮੁੰਦਰ ਸੁੱਟਤਾ ਦਿੱਤਾ ਸੀ ਬੱਚਿਆਂ ਨੂੰ ਜੀ। ਉਹ ਤੁਹਾਡੇ ਨਾਲ ਗਰੁੱਪ 'ਚ ਮੁੰਡੇ ਹੀ ਹੁੰਦੇ ਨੇ, ਕੁੜੀਆਂ ਹੁੰਦੀਆਂ ਨੇ, ਕੀ ਹੁੰਦਾ ਜੀ ਇਹ ਸਿਸਟਮ ਸਾਰਾ?
ਭਾਜੀ ਹੁਣ ਮੈਂ ਤੁਹਾਨੂੰ ਕੁੜੀਆਂ ਵੀ ਹੁੰਦੀਆਂ ਭਾਜੀ, ਮੁੰਡੇ ਵੀ ਹੁੰਦੇ ਆ। ਤੁਹਾਨੂੰ ਹੁਣ ਮੈਂ ਉਹ ਗੱਲ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਉਹਨਾਂ ਨੇ ਉਹਦਾ ਡੌਂਕਰਾਂ ਨੇ ਕੀ ਕੀਤਾ, ਕੁੜੀ ਦਾ ਘਰ ਵਾਲਾ ਟਪਾਤਾ ਤੇ ਕੁੜੀ ਰੱਖ ਲਈ, ਮੀਆਂ ਬੀਬੀ ਫੈਮਿਲੀ ਦਾ ਖਾਸ ਕਰਕੇ ਨਾ ਰਾਹ।
ਜੀ ਜੀ। ਹੂੰ
ਮੰਨ ਲਓ ਕੁੜੀ ਕੁੜੀ ਉਹਨਾਂ ਨੇ ਜਾਣ ਕੇ ਰੱਖ ਲਈ, ਮੁੰਡਾ ਟਪਾਤਾ। ਜਦੋਂ ਹੁਣ ਬੰਦਾ ਵੱਡ ਟੱਪ ਗਿਆ, ਉਹਨੂੰ ਆਏ ਸੀ, ਉਹਨੂੰ ਕਹਿੰਦੇ ਇਹਨੂੰ ਕੱਲ੍ਹ ਨੂੰ ਭੇਜਾਂਗੇ, ਤੇ ਕਹਿੰਦੇ ਗੱਡੀ ਆਉਂਦੀ ਪੁਲਿਸ ਦੀ, ਤੂੰ ਭੱਜ। ਉਹ ਭਾਜੀ ਡੇਢ ਮਹੀਨਾ ਆਪਣੀ ਇੰਡੀਅਨ ਕੁੜੀ ਉੱਥੇ ਰਮਾਨੀਆ ਤੇ ਡੌਂਕਰਾਂ ਨੇ ਰੱਖੀ।
ਹੂੰ
ਮੈਂ ਇਹ ਨਹੀਂ ਕਹਿੰਦਾ ਵੀ ਮਾੜਾ ਚੰਗਾ, ਚਲੋ ਉਹ ਵਾਹਿਗੁਰੂ, ਪਰ ਤੁਹਾਨੂੰ ਵੀ ਪਤਾ ਹੀ ਹੈ ਕਿੱਦਾਂ ਦੇ ਹਾਲਾਤ ਆ।
ਤੇ ਉਹ ਜਨਾਨੀ ਡੇਢ ਮਹੀਨਾ ਵਿਚਾਰੀ ਕੁੜੀ ਉੱਥੇ ਰਹੀ ਉਹਨਾਂ ਕੋਲੇ। ਡੇਢ ਮਹੀਨੇ ਬਾਅਦ ਉਹਨਾਂ ਨੇ ਉੱਥੋਂ ਫਿਰ ਉਹਨੂੰ ਕਿਹਾ ਵੀ ਹੁਣ ਤੂੰ ਇਟਲੀ ਜਾਂਦੀ ਰਹਿ ਦੇਖ, ਫਿਰ ਉਹਨੂੰ ਬਾਰਡਰ ਟਪਾਇਆ, ਜਾਣ ਕੇ ਉਹਨਾਂ ਨੇ ਪਿੱਛੇ ਰੱਖ ਲਈ ਕੁੜੀ। ਇਹੋ ਜਿਹੇ ਹਾਲਾਤ ਆ ਵੀ ਇਹ ਗੱਲ ਆ ਮੇਰੇ ਭਰਾ ਨਾਲ ਬੇਨਤੀ ਆ ਵੀ ਫੈਮਿਲੀ ਨਾਲ ਦਾ ਖਾਸ ਕਰਕੇ ਇਕੱਲੇ ਜੇ ਲਾਉਣਾ ਵੀ ਨਹੀਂ ਰਿਹਾ ਜਾਂਦਾ ਨਾ, ਮੇਰੇ ਵਾਂਗੂ ਚਲੋ ਕੀੜਾ ਹੁੰਦਾ ਹਰੇਕ ਦੇ, ਠੀਕ ਆ, ਕੋਸ਼ਿਸ਼ ਕਰੋ। ਪਰ ਖਾਸ ਕਰਕੇ ਇੱਕ ਭਾਜੀ ਹੋਰ ਗੱਲ, ਮੋਟਾ ਬੰਦਾ ਜਿਹੜਾ ਜਿੱਦਾਂ ਕਹਿ ਦਈਏ ਜਿਹਨੇ ਮਿਹਨਤ ਨਹੀਂ ਕੀਤੀ ਪਿੱਛੇ, ਖਾਸ ਕਰਕੇ ਨਾ donkey ਲਾਵੇ, ਉਹ ਫਿਰ ਕੀ ਕਰਦੇ ਆ ਭਾਈ, ਜਦੋਂ ਬੰਦੇ ਨਾ ਸੱਠ ਸੱਠ ਬੰਦੇ ਲਾਈਨ 'ਚ ਤੁਰਦੇ ਆ, ਜਦੋਂ ਸੱਠ ਸੱਠ ਬੰਦੇ ਲਾਈਨ 'ਚ ਤੁਰਦੇ ਆ, ਉਹ ਬੰਦੇ ਜਿਹੜਾ ਜਿਹੜਾ ਹੁੰਦਾ ਭਾਰੇ ਸਰੀਰ ਦਾ ਹੰਭ ਜਾਂਦਾ ਜਿਹਨੇ ਪਿੱਛੇ ਮਿਹਨਤ ਨਹੀਂ ਕੀਤੀ।
ਹੂੰ ਹੂੰ
ਹੁਣ ਕਿਹੜਾ ਥੋੜ੍ਹਾ ਤੁਰਨਾ ਹੁੰਦਾ ਭਾਜੀ, ਪੰਜਾਹ ਪੰਜਾਹ ਕਿਲੋਮੀਟਰ ਰਾਤ ਨੂੰ ਤੁਰੇ ਆ। ਉਹਨੇ ਉਹ ਜਦੋਂ ਬਹਿ ਜਾਂਦੇ ਫਿਰ ਉਹ ਕੁੱਟਦੇ ਆ। ਕਿਉਂ ਕੁੱਟਦੇ ਆ? ਉਹ ਦੂਜੇ ਬੰਦਿਆਂ ਦਾ ਵੀ ਜਿਹੜਾ ਮਨੋਬਲ ਹੁੰਦਾ ਤੋੜ ਦਿੰਦਾ। ਫਿਰ Donker ਉਹਨੂੰ ਕੁੱਟਦੇ ਆ ਵੀ ਤੂੰ ਵੀ ਤੁਰ, ਜੇ ਉੱਥੇ ਉਹਨੂੰ ਆਪਣਾ ਛੱਡ ਕੇ ਜਾਂਦੇ ਆ ਤੇ ਫਿਰ ਉਹ ਪਿੱਛੇ ਰੁਲਦਾ, ਉਹਨੂੰ ਪਤਾ ਕੋਈ ਨਹੀਂ ਲੱਗਦਾ, ਫੋਨ ਫਾਨ ਦੀ ਰੇਂਜ ਇਹੋ ਜਿਹੀ ਹੁੰਦੀ ਹੈ, ਚਲੋ ਕਿਸੇ ਦੇ ਹਿਸਾਬ ਕਿਤਾਬ। ਤਾਂ ਕਰਕੇ ਉਹ ਫਿਰ ਇਹ ਬੰਦਿਆਂ ਨੂੰ ਵੀ ਮਾੜਾ ਮੋਟਾ ਟੌਰਚ ਕਰਦੇ ਵੀ ਵੀ ਤੂੰ ਤੁਰ, ਤੇ ਕੁੱਟਦੇ ਮਾਰਦੇ ਵੀ ਹੈਗੇ, ਇਹ ਨਹੀਂ ਗੱਲ ਕੋਈ। ਤੇ ਦੂਜੀ ਗੱਲ ਇਹ, ਹੁਣ ਸਾਡੇ ਨਾਲ ਹੈਂਡੀਕੈਪਟ ਮੁੰਡਾ ਸੀ ਭਾਜੀ ਹਰਿਆਣੇ ਦਾ, ਤੁਸੀਂ ਭਾਜੀ ਝੂਠ ਮੰਨੋਗੇ, ਅੱਜ ਵੀ ਬੰਦਾ ਮੈਂ ਭਾਵੇਂ ਇੰਟਰਵਿਊ ਤੇ ਲੈ ਲਿਓ ਗਵਾਹ, ਅਸੀਂ ਭਾਜੀ ਬਾਰਡਰ ਤੇ ਖੜੇ, ਉਹ ਕਹਿੰਦਾ ਵੀ ਮੈਥੋਂ ਨਹੀਂ, ਕਹਿੰਦਾ ਯਾਰ ਤੁਰਿਆ ਨਹੀਂ ਜਾਣਾ, ਕਹਿੰਦਾ ਮੇਰੇ ਉਹਦੀ ਜਮਾਂ ਵਿਚਾਰੇ ਦੀ ਹੈਂਡੀਕੈਪਟ ਸੀਗੀ ਥੋੜ੍ਹੀ ਜਿਹੀ ਲੱਤ, ਸੌ ਚੋਂ ਜਿੱਦਾਂ ਪੰਜਾਹ ਪਰਸੈਂਟ ਕਹਿ ਲਓ ਵੀ ਥੋੜ੍ਹਾ ਥੋੜ੍ਹਾ ਇੱਕ ਲੱਤ ਤੇ ਤੁਰਦਾ ਸੀ ਜ਼ਿਆਦਾ।
ਜੀ।
ਭਾਜੀ ਮੈਂ ਤਿੰਨ ਕਿਲੋਮੀਟਰ ਬੰਦੇ ਨੂੰ ਮੋਢਿਆਂ ਤੇ ਰੱਖ ਕੇ ਆਪਦੇ ਤੇ ਬਾਰਡਰ ਤੱਕ ਲੈ ਕੇ ਗਿਆ। ਅੱਜ ਬੰਦਾ ਜਰਮਨ ਬੈਠਾ ਤੇ ਐਵੇਂ ਕਹੀ ਆ ਮੈਂ ਵੀ ਫੋਨ ਲਾਉਂਦਾ ਰਹਿੰਦਾ, ਗੱਲ ਹੁੰਦੀ ਰਹਿੰਦੀ ਆ। ਉਹਨੂੰ ਮੈਂ ਕਹਿਣਾ, ਮੈਂ ਕਿਹਾ ਯਾਰ ਤੂੰ ਕਾਹਤੋਂ ਰਾਹ ਚੁਣਿਆ? ਕਹਿੰਦਾ ਬਾਈ ਕੀ ਕਰਾਂ ਦੱਸੋ, ਹੈਂਡੀਕੈਪਟ ਬੰਦਾ, ਪਰ ਉਹਦੇ 'ਚ ਮਨੋਬਲ ਉਹਦੇ ਉਹਦਾ ਦਿਲ ਸੀਗਾ, ਬੰਦਾ ਲੰਗਾ ਸੀ ਨਾਲੇ ਹੈਂਡੀਕੈਪਟ ਸੀਗਾ, ਉਹ ਵੀ donkey ਲਾ ਗਿਆ। ਇਹ ਨਹੀਂ ਗੱਲ ਕੋਈ donkey ਮਾੜੀ ਨਹੀਂ, ਅੱਜ ਸੈੱਟ ਆ ਵਧੀਆ, ਆਪਣਾ ਜਰਮਨ ਵਧੀਆ ਕੰਮ ਕਾਰ ਕਰੀ ਜਾਂਦਾ। ਬਈ ਬੰਦੇ ਕਈ ਹੈਂਡੀਕੈਪਟ ਵੀ ਡੌਂਕੀਆਂ ਲਾ ਜਾਂਦੇ ਆ ਤੇ ਕਈ ਬੰਦੇ, ਪਰ ਇਹ 'ਚ ਸਭ ਤੋਂ ਵੱਡਾ ਭਾਈ ਤੁਹਾਡਾ ਮਨ ਇੱਕ ਦਿਲ ਤੇ ਦੂਜੀ ਗੱਲ ਤੁਹਾਡਾ ਏਜੰਟ ਚੰਗਾ ਹੋਵੇ ਤੇ ਬੰਦਾ ਸਿਰੇ ਉੱਪਰ ਜਾਂਦਾ, ਕੋਈ ਵੱਡੀ ਗੱਲ
ਗੋਪੀ ਜੀ, ਤੁਸੀਂ ਕੁੜੀਆਂ ਦੀ ਗੱਲ ਕੀਤੀ ਹੈ, ਕੁੜੀਆਂ ਨੂੰ ਕੀ ਲੋੜ ਪੈਂਦੀ donkey ਲਾਉਣ ਦੀ? ਕੁੜੀਆਂ ਨੂੰ ਤਾਂ ਹੋਰ ਵਾਧੂ ਆਪਸ਼ਨਾਂ ਨੇ, ਚਲੋ ਇੱਥੇ ਕੰਮ ਕਰ ਸਕਦੀਆਂ ਨੇ ਜਾਂ ਵਿਆਹ ਕਰਾ ਕੇ ਚਲੇ ਜਾਣਾ। ਜਦੋਂ ਤੁਸੀਂ ਦੱਸਿਆ ਵੀ ਏਜੰਟ ਦੀ ਵੀ ਤੁਸੀਂ ਨਾਲ ਨਾਲ ਗੱਲ ਕਰੋ, ਏਜੰਟ ਚੰਗਾ ਹੋਵੇ ਤਾਂ ਹੋ ਜਾਂਦਾ। ਜਿਵੇਂ ਤੁਸੀਂ ਗੱਲ ਕੀਤੀ ਵੀ ਕੁੜੀ ਰੱਖ ਲਈ, ਬੰਦਾ ਟਪਾਤਾ, ਫਿਰ ਏਜੰਟ ਦੀ ਵੀ ਆਪਾਂ ਤਾਂ ਕਮੀ ਮੰਨਦੇ ਆ ਉੱਥੇ ਜੀ।
ਨਹੀਂ। ਪਰ ਉਹ ਪਤਾ ਕੀ ਚੱਕਰ ਸੀ, ਉਹ ਮੇਰੇ ਏਜੰਟ ਦੇ ਨਹੀਂ ਸੀਗੇ, ਮੈਂ ਐਵੇਂ ਕਹੀ ਜਾਵਾਂ, ਸਾਡੇ ਲਈ ਜਿਹੜਾ ਏਜੰਟ ਸੀ ਉਹਦੇ ਉਹਨੇ ਅੱਜ ਕੋਈ ਵੀ ਮੈਂ ਸਾਡੇ ਨਾਲ ਕੋਈ ਵੀ ਕੁੜੀ ਨਹੀਂ ਸੀ ਗਰੁੱਪ 'ਚ ਸਾਡੇ ਏਜੰਟ ਦੀ, ਹੋਰਾਂ ਗਰੁੱਪਾਂ ਦੀਆਂ ਕੁੜੀਆਂ ਸੀ। ਫਿਰ ਉਹ Donker ਉਹਨਾਂ ਨੂੰ ਇਕੱਠਿਆਂ ਨੂੰ ਲੈ ਕੇ ਜਾਂਦਾ ਨਾ ਸਾਰਿਆਂ ਨੂੰ।
ਜੀ।
ਉਹ ਜਿਹੜਾ ਜਿਹੜੀ ਉਹ ਸੀਗੀ ਉਹ ਮੈਨੂੰ ਪਤਾ ਨਹੀਂ ਕਿਹੜੇ ਏਰੀਏ ਦੇ ਸੀ, ਚਲੋ ਤੇ ਮੀਆਂ ਬੀਬੀ ਸੀਗੇ। ਉਹ ਪਤਾ ਭਾਜੀ ਕੀ ਕਾਰਨ ਬਣਿਆ, ਉਹ ਬੰਦਾ ਨਾ ਜਿੱਦਾਂ ਉਹ ਵੀ ਮੇਰੇ ਵਾਂਗੂ ਹੀ, ਉਹਨਾਂ ਦਾ ਬਣਿਆ ਨਹੀਂ ਸੀ, ਉਹਨਾਂ ਨੇ ਫਾਈਲਾਂ ਫੂਲਾਂ ਬਹੁਤ ਵਾਰੀ ਲਾਈਆਂ। ਉਹਨਾਂ ਨਾਲ ਮੇਰੀ ਗੱਲ ਹੁੰਦੀ ਰਹਿੰਦੀ ਸੀ, donkey 'ਚ ਮੇਰੇ ਨਾਲ ਰਹੇ ਆ ਦਸ ਪੰਦਰਾਂ ਦਿਨ ਉਹ ਜਦੋਂ donkey ਲਾਉਣੀ, ਉਹਨਾਂ ਦਾ ਬਣਿਆ ਨਹੀਂ ਸੀਗਾ, ਉਹਨਾਂ ਨੇ ਤਾਂ ਉਹਨਾਂ ਨੇ ਇਹ ਕਦਮ ਚੁੱਕਿਆ। ਤੇ ਉਹ ਫਿਰ ਕੁੜੀ ਹੁਣ ਤੁਹਾਨੂੰ ਮੈਂ ਦੱਸ ਕੇ ਹਟਿਆ ਹਿਸਟਰੀ ਵੀ ਜਿੱਦਾਂ ਉੱਥੇ ਕੀ ਹਿਸਾਬ ਕਿਤਾਬ ਹੁੰਦਾ ਨਾ, ਵੀ ਹਰੇਕ ਨੂੰ ਹੀ ਆਵਾਜ਼ ਦੇ ਭੁੱਖੇ ਆ, ਤੁਹਾਨੂੰ ਆਪ ਪਤਾ ਕੋਈ ਵੀ ਆ ਨਾ, ਜਾਂ ਮੈਂ ਕਹਾਂ ਤੁਹਾਨੂੰ ਪਤਾ ਅੱਜ ਕੱਲ੍ਹ ਦੇ ਹਾਲਾਤ ਕਿੱਦਾਂ ਦੇ ਆ।
ਹੂੰ ਜੀ।
ਤੇ ਉਹ ਫਿਰ ਤਾਂ ਕਰਕੇ ਉਹਨਾਂ ਨੇ ਮੇਰੇ ਸਾਹਮਣੇ ਅੱਖੀਂ ਦੇਖੀ ਗੱਲ ਆ, ਮੈਨੂੰ ਬਹੁਤ ਮਹਿਸੂਸ ਹੋਇਆ ਵੀ ਯਾਰ ਮੈਂ ਫਿਰ ਮੈਂ ਸੋਚਿਆ, ਮੈਂ ਕਿਹਾ ਯਾਰ ਜਦੋਂ ਉਹਦਾ ਬੰਦਾ ਨਹੀਂ ਇਹ ਚੀਜ਼ ਕਰ ਰਿਹਾ ਆਪਾਂ ਨੂੰ, ਮੈਂ ਕਿਹਾ ਮੈਨੂੰ ਕੀ ਲੋੜ ਆ, ਮੈਂ ਕਿਉਂ ਕਹਾਂ ਵੀ ਭੈਣੇ ਤੂੰ ਟੱਪ।
ਤੇ ਗੋਪੀ ਵੀਰੇ, ਹੋਰ ਕੀ ਕੀ ਦਿੱਕਤਾਂ ਨੇ ਕੁੜੀਆਂ ਨੂੰ ਜੀ?
ਇੱਥੋਂ ਤੱਕ ਆ ਭਾਜੀ ਇੱਕ ਹੋਰ ਕੁੜੀਆਂ ਨੂੰ ਭਾਜੀ ਹੁਣ ਗੱਲ ਉਹਦੇ ਕਹਿਣ ਨੂੰ ਆਪ ਨੂੰ ਵੀ ਥੋੜ੍ਹਾ ਜਿਹਾ ਫੀਲ ਹੁੰਦਾ ਇਹ ਜੀ ਗੱਲ ਕਰਦਿਆਂ ਨੂੰ। ਕੁੜੀਆਂ ਹੁਣ ਜ਼ਿਆਦਾਤਰ ਨਾ ਸਾਈਪ੍ਰੈਸ ਤੋਂ ਵੀ ਇੱਧਰ ਦੀ ਰਾਹ ਚੁਣ ਰਹੀਆਂ donkey ਦਾ।
ਜੀ
ਇੰਡੀਆ ਤੋਂ ਤਾਂ ਠੀਕ ਹੀ ਹਜੇ, ਸਾਈਪ੍ਰੈਸ ਤੋਂ ਬਹੁਤ ਕੁੜੀਆਂ ਇੱਧਰ ਦੀ ਆਈ ਜਾਂਦੀਆਂ। ਸਾਈਪ੍ਰੈਸ ਤੋਂ ਸਰਬੀਆ, ਸਰਬੀਆ ਤੋਂ ਰੋਮਾਨੀਆ, ਹੰਗਰੀ, ਇੱਧਰ ਦੀ ਹੋ ਕੇ ਰਾਹ ਭਾਜੀ ਹੁਣ ਇਹ ਆ ਚੁਣਨ ਦਾ। ਹੁਣ ਦੇਖੋ, ਹੁਣ ਜਿਹੜੇ ਵੇਖੋ ਵਿਖਾਈ ਆ, ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਕਿ ਮੈਨੂੰ ਵੀ ਇਹੀ ਚੀਜ਼ ਸੀਗੀ। ਹੁਣ ਜਿਹੜੀਆਂ ਕੁੜੀਆਂ ਸਾਈਪ੍ਰੈਸ ਆ, ਉਹਨਾਂ ਨੂੰ ਇਹ ਆ ਵੀ ਅਸੀਂ ਅਸੀਂ ਯੂਰਪ ਜਾ ਵੜ ਗਏ, ਅਸੀਂ ਆਏ ਆ, ਉੱਥੋਂ ਦਾ ਮਾਹੌਲ ਇੱਦਾਂ ਇਹ ਆ ਹਿਸਾਬ ਕਿਤਾਬ। ਫਿਰ ਇੱਥੇ ਇਹ ਆ ਚਲੋ ਬਈ ਜਿੱਦਾਂ ਕੈਨੇਡਾ ਅਮਰੀਕਾ ਵਾਲਾ ਹਿਸਾਬ ਹੀ ਆ ਵੀ ਬੰਦਾ ਪੱਕਾ ਹੋ ਜਾਂਦਾ ਗਾਂਹ ਆਪਦੇ ਬਈ ਜਵਾਕਾਂ ਨੂੰ, ਪਰਿਵਾਰ ਨੂੰ ਮਾੜੋ ਉਹ ਕਰ ਸਕਦਾ ਹਨਾ। ਹੁਣ ਸਾਈਪ੍ਰੈਸ ਆ, ਉੱਥੇ ਬੰਦੇ ਦੀ ਜਿੱਦਾਂ ਸੈਟਿੰਗ ਨਹੀਂ ਹੁੰਦੀ। ਹਰੇਕ ਚੀਜ਼ ਨੂੰ ਇਹ ਹੁੰਦਾ ਵੀ ਮੈਂ ਯਾਰ ਬਈ ਆਪਦੀ ਜਿਹੜੀ ਮੇਰੀ ਲਾਈਫ ਆ, ਗਾਂਹ ਵਾਲਾ ਟਾਈਮ ਮੈਂ ਸੈੱਟ ਕਰਾਂ। ਤਾਂ ਕਰਕੇ ਕੁੜੀਆਂ ਰਾਹ ਚੁਣਦੀਆਂ ਜਿਹੜੀਆਂ ਸਾਈਪ੍ਰੈਸ ਆ, ਜ਼ਿਆਦਾਤਰ ਸਾਈਪ੍ਰੈਸ ਦੀਆਂ ਕੁੜੀਆਂ ਵੀ ਰਾਹ ਚੁਣ ਰਹੀਆਂ। ਹੁਣ ਗੇਮ ਇੱਕ ਹੋਰ ਵੀ ਆ ਭਾਜੀ, ਹੁਣ ਸਾਈਪ੍ਰੈਸ ਤੋਂ ਕੁੜੀਆਂ ਸਿੱਧੀਆਂ ਏਅਰਪੋਰਟ ਤੋਂ ਉੱਡ ਕੇ ਸਿੱਧੀਆਂ ਇੱਥੇ ਵੀ ਉਤਰੀਆਂ ਸਪੇਨ। ਉਹ ਕੀ ਆ, ਉਹਨਾਂ ਕੋਲ ਏਜੰਟ ਚੰਗੇ ਸੀ। ਚੰਗਾ ਏਜੰਟ ਚੁਣੋ ਜੇ ਕਿਸੇ ਨੇ ਵੀ ਰਾਹ ਚੁਣਨਾ। ਬੰਦੇ ਹੈਗੇ, donkey ਲਾਉਣ ਦੀ ਵੀ ਲੋੜ ਨਹੀਂ ਪੈਂਦੀ ਸਾਈਪ੍ਰੈਸ ਤੋਂ, ਗੇਮਾਂ ਹੀ ਇਹੋ ਜਿਹੀਆਂ ਬੰਦਿਆਂ ਕੋਲ ਹੈਗੀਆਂ। ਵੀ ਇਹ ਚੀਜ਼ ਆ ਵੀ ਕੁੜੀਆਂ ਵੀ ਚਲੋ ਠੀਕ ਆਉਂਦੀਆਂ, ਪਰ ਮੈਂ ਇਹ ਕਹਿੰਦਾ ਵੀ donkey ਵਾਲਾ ਰਾਹ ਕੁੜੀਆਂ ਤਾਂ ਖਾਸ ਕਰਕੇ ਨਾ ਚੁਣਨ। ਹੁਣ ਭਾਜੀ ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਜਦੋਂ ਅਸੀਂ ਬਾਰਡਰ ਟੱਪ ਕੇ ਭਾਜੀ ਟ੍ਰੇਨ 'ਚ ਬੈਠੇ ਹਾਂ ਤੇ ਉੱਤੇ ਸਾਡੇ ਬਰਫ਼ ਪੈ ਗਈ। ਤੁਸੀਂ ਝੂਠ ਮੰਨੋਗੇ, ਇੰਨੀ ਕੁ ਬਰਫ਼ ਪੈ ਗਈ ਭਾਜੀ, ਜਦੋਂ ਸਾਡਾ ਬਾਰਡਰ ਆ ਗਿਆ ਨਾ ਤੇ ਸਾਨੂੰ ਉਹਨੇ Donker ਨੇ ਕਹਿਤਾ ਵੀ ਉੱਤਰ ਜਾਓ ਸਾਰੇ। ਤੇ ਟ੍ਰੇਨ ਸੀਗੀ ਜਿੱਦਾਂ ਆਪਣੀ ਮਾਲ ਗੱਡੀ ਨਹੀਂ ਹੁੰਦੀ ਕੋਲੇ ਵਾਲੀ,
ਜੀ,
ਉਹ ਉਹਦੇ 'ਚ ਸੀਗੇ ਅਸੀਂ ਬੈਠੇ, ਉਹ ਖਾਲੀ ਸੀ, ਇੱਧਰੋਂ ਗਈ ਤੇ ਸੱਠ ਜਣੇ ਸੀ ਭਾਜੀ ਭਾਜੀ ਅਸੀਂ ਉਹ 'ਚ, ਸਾਡੇ ਇੰਨੀ ਕੁ ਬਰਫ਼ ਪੈ ਗਈ। ਚਲੋ ਬਈ ਐਵੇਂ ਮੈਂ ਕਹੀ ਜਾਵਾਂ, ਖਾਸ ਕਰਕੇ ਵੀ ਜਿਹੜੇ ਵੀ ਬੰਦਿਆਂ ਨੇ ਜਾਣਾ ਨਾ, ਅਣ ਦਾਰੂ ਹੈ ਤਾਂ ਵੈਸੇ ਮਾੜੀ ਚੀਜ਼, ਪਰ donkey 'ਚ ਸਾਡੇ ਠੰਡ ਬਹੁਤ ਸੀ। ਅਸੀਂ ਵੀ ਦੋ ਦੋ ਜਿੱਦਾਂ ਬਈ ਲਾ ਲੈਣੇ ਪੈਗ ਹਨਾ, ਵੀ ਕਿਉਂਕਿ ਖੂਨ ਭਾਜੀ ਗਰਮ ਰਹਿਣਾ। ਇਹਨਾਂ ਨੇ ਸਾਡੇ ਨਾਲ ਦੋ ਤਿੰਨ ਮੁੰਡੇ ਇਹੋ ਜਿਹੇ ਸੀ ਭਾਜੀ, ਸਰੀਰ ਦੇ ਕਮਜ਼ੋਰ ਸੀ, ਉਹਨਾਂ ਤੇ ਬਰਫ਼ ਪੈ ਗਈ। ਤੁਸੀਂ ਝੂਠ ਮੰਨੋਗੇ ਭਾਜੀ, ਅਸੀਂ ਸਾਰੇ ਉਤਰ ਗਏ ਤੇ ਉਹ ਮੁੰਡਿਆਂ ਤੋਂ ਨਾ ਆਹ ਚੀਜ਼ ਉਹਨਾਂ ਦੀ ਕੰਮ ਹੀ ਛੱਡ ਗਈ ਥੱਲੇ।
ਫਿਰ ਉੱਥੇ ਹੀ ਛੱਡਦੇ ਮੁੰਡੇ ਜੀ ਉਹ।
ਉਹਨਾਂ ਨੂੰ ਭਾਜੀ ਖੜੇ ਕਰਕੇ ਉਹ ਖੜੇ। ਮੈਂ ਦੱਸਦਾ ਨਾ ਭਾਜੀ, donkey ਇਹੋ ਜਿਹੀ ਚੀਜ਼ ਆ, ਭਰਾ ਨੂੰ ਭਰਾ ਛੱਡ ਜਾਂਦਾ ਬਾਈ।
ਹੂੰ ਗੋਪੀ, ਤੁਹਾਡੇ ਨਾਲ ਹੀ ਕੋਈ ਘਟਨਾ ਵਾਪਰੀ ਵੀ ਤੁਹਾਨੂੰ ਲੱਗਿਆ ਹੋਵੇ ਵੀ ਨਹੀਂ ਯਾਰ ਵੀ ਮੈਂ ਹੁਣ ਟੁੱਟ ਗਿਆ, ਮੈਂ ਨਹੀਂ ਅੱਗੇ ਜਾਣਾ ਜੀ?
ਤੁਹਾਨੂੰ ਮੈਂ ਪਹਿਲਾਂ ਹੀ ਦੱਸ ਕੇ ਹਟਿਆ ਵੀ ਬੰਦਾ ਗਾਂਹ ਲੰਘ ਗਿਆ ਜਾਂ ਨਹੀਂ। ਮੇਰੇ ਨਾਲ ਇੱਕ ਵਾਰੀ ਨਹੀਂ ਭਾਜੀ, ਪਰ ਮੈਂ ਜਿੱਦਾਂ ਵੀ ਉਹਦੇ ਕਹਿਣ ਵਾਂਗੂ ਉਹ ਅੱਠ ਵਾਰੀ donkey ਲਾਈ, ਤੁਹਾਨੂੰ ਦੱਸ ਕੇ ਹਟਿਆ ਵੀ ਅੱਠੇ ਵਾਰੀ ਮੇਰਾ ਤਾਂ ਮਨ, ਪਰ ਮਨ ਨਹੀਂ ਛੱਡਿਆ। ਵਿੱਚੋਂ ਤੁਹਾਨੂੰ ਮੈਂ ਦੱਸਦਾ, ਸੱਠ ਜਾਣੇ ਸੀ, ਸੱਠਾਂ ਚੋਂ ਚੌਦਾਂ ਪੰਦਰਾਂ ਹੀ ਗਾਂਹ ਟੱਪੇ ਸੀ, ਬਾਕੀ ਫਿਰ ਪਿੱਛੇ ਮੁੜ ਗਏ। ਉਹ ਚੋਂ ਪੰਦਰਾਂ ਵੀਹ ਇੰਡੀਆ ਮੁੜ ਕੇ, ਦੂਜਿਆਂ ਨੇ ਫਿਰ ਤਿਆਰੀ ਕੀਤੀ, ਉਹ ਦੋਵਾਂ ਤਿੰਨਾਂ ਮਹੀਨਿਆਂ ਬਾਅਦ ਆ ਗਏ। ਮਨ ਤਾਂ ਟੁੱਟਿਆ ਸੀ, ਪਰ ਨਹੀਂ ਜਿੱਦਾਂ ਦਿਲ ਨਹੀਂ ਛੱਡਿਆ ਵੀ ਨਹੀਂ ਕੋਈ ਗੱਲ ਨਹੀਂ। ਇੱਕ ਏਜੰਟ ਬਹੁਤ ਵਧੀਆ ਸੀ, ਤੁਹਾਨੂੰ ਮੈਂ ਪਹਿਲਾਂ ਕਹਿ ਕੇ ਹਟਿਆ, ਉਹਨੇ ਕਹਿਣਾ ਪਰਵਾਹ ਨਾ ਮੰਨੋ। ਫਿਰ ਭਾਜੀ ਉਹ ਟ੍ਰੇਨ ਵਾਲੀ ਗੱਲ ਦੱਸਦਾ, ਜਦੋਂ ਮੁੰਡਾ ਟ੍ਰੇਨ 'ਚ ਨਾ ਤੇ ਉਹ ਤੋਂ ਉੱਠਿਆ ਨਾ ਗਿਆ। ਅਸੀਂ ਭਾਜੀ ਫਿਰ ਕੋਸ਼ਿਸ਼ ਕੀਤੀ ਉਠਾਉਣ ਦੀ, ਉਹ ਨਹੀਂ ਉੱਠਿਆ। ਉਦੋਂ ਬਾਅਦ ਰੱਬ ਜਾਣੇ, ਚਲੋ ਅਸੀਂ ਉਹਦੀ ਮਦਦ ਬਹੁਤ ਕੀਤੀ ਉਠਾਉਣ ਦੀ। ਫਿਰ ਉਹਨੂੰ ਕੇਰਾਂ ਚੱਕ ਕੇ ਖੜਾ ਕਰਤਾ, ਉਹਦੀਆਂ ਲੱਤਾਂ ਲੁੱਤਾਂ ਮਸਲੀਆਂ। ਉਧਰੋਂ ਟ੍ਰੇਨ ਨੇ ਫਿਰ ਤੁਰਨਾ ਸੀਗਾ, ਉਹ ਸਾਨੂੰ ਕਹਿੰਦੇ ਬਈ ਜਲਦੀ ਜਲਦੀ ਉਤਰ ਜਾਓ। ਅਸੀਂ ਆਪਣਾ ਜਿਹੜਾ ਸਰਬੀਆ ਤੋਂ ਰੋਮਾਨੀਆ ਐਂਟਰ ਹੋਏ ਸੀਗੇ ਟ੍ਰੇਨ ਰਾਹੀਂ। ਜਦੋਂ ਭਾਜੀ ਉੱਥੇ ਉਹ ਮੁੰਡੇ ਠਾਲੇ ਕੇਰਾਂ, ਫਿਰ ਬਾਹਰ ਕੱਢ ਕੇ ਰੱਖ ਤੇ ਉਦੋਂ ਬਾਅਦ ਵੀ ਆਪਦਾ ਪਤਾ ਨਹੀਂ ਕੀ ਰੱਬ ਜਾਣੇ ਹਨਾ, ਫਿਰ ਸਾਨੂੰ ਤਾਂ ਆਪਦਾ ਤੇ ਉਹ Donker ਕਹਿੰਦੇ ਤੁਰੋ ਤੁਰੋ, ਤੇ ਨਹੀਂ ਉਹ ਫਿਰ ਕੁੱਟਮਾਰ ਕਰਦੇ, ਜਦੋਂ ਬੰਦੇ ਤੁਰਦੇ ਨਹੀਂ ਫਿਰ ਉੱਥੇ ਰੇਡ ਪੈ ਜਾਂਦੀ ਆ। ਫਿਰ ਗਾਂਹ ਤੇ ਉਹਨਾਂ ਦਾ ਜਿੱਦਾਂ ਜਿਹੜਾ ਉਹਨਾਂ ਦਾ ਵੀ ਬਣਾਇਆ ਹੁੰਦਾ ਪਲਾਨ, ਜਦੋਂ ਉਹਨੂੰ ਪਤਾ ਲੱਗ ਜੇ ਪੁਲਿਸ ਨੂੰ, ਫਿਰ ਉਹ ਉੱਥੇ ਮੰਨ ਲਓ ਆਪਣੀ ਜਿਹੜੇ ਜਿਹੜੀ ਪੁਲਿਸ ਹੁੰਦੀ ਆ ਉਹ ਸਖਤਾਈ ਕਰ ਦਿੰਦੀ ਆ ਵੀ ਬੰਦੇ ਐਂ ਦੀ ਆ ਰਹੇ ਆ। ਫਿਰ ਭਾਜੀ ਸਾਡਾ ਉੱਥੋਂ ਟਰੱਕ ਚੱਲਿਆ ਰੋਮਾਨੀਆ ਤੋਂ, ਤਿੰਨ ਦਿਨ ਭਾਜੀ ਤੁਸੀਂ ਝੂਠ ਮੰਨੋਗੇ ਸੱਤਰ ਬੰਦੇ ਇੱਕ ਟਰੱਕ 'ਚ, ਤਿੰਨ ਦਿਨ ਅਸੀਂ ਨਾ ਸਿੱਧੇ ਖੜੇ ਰਹੇ ਆ ਭਾਜੀ, ਸਿਰਫ ਇੱਕ ਬਾਥਰੂਮ ਕੀਤਾ ਤੇ ਕੋਈ ਨਹੀਂ ਕੋਈ ਖਾਧਾ ਪੀਤਾ ਨਹੀਂ, ਸਿਰਫ ਕੋਲੇ ਜਾਂ ਕਾਜੂ ਜਾਂ ਬਿਸਕੁਟ ਮਾੜੇ ਮੋਟੇ ਰੱਖੇ ਸੀਗੇ। ਤਿੰਨ ਦਿਨ ਭਾਜੀ ਟਰੱਕ ਚੱਲਿਆ, ਤਿੰਨਾਂ ਦਿਨਾਂ ਟਰੱਕ ਆਪਣਾ ਚੱਲਿਆ ਰੋਮਾਨੀਆ ਤੋਂ ਹੰਗਰੀ, ਹੰਗਰੀ ਤੋਂ ਇੱਧਰ ਦੀ ਹੋ ਕੇ ਬਲੀਨੀਆ ਵਿੱਚ ਦੀ ਹੋ ਕੇ ਫਿਰ ਇਟਲੀ ਪਹੁੰਚਿਆ। ਇਟਲੀ ਭਾਜੀ ਜਦੋਂ ਸਹੀ ਤਿੰਨ ਦਿਨ ਖੜੇ ਰਹੇ ਟਰੱਕ 'ਚ ਤੇ ਮਾੜਾ ਮੋਟਾ ਜਿੱਦਾਂ ਵੀ ਲੱਤਾਂ ਨੂੰ ਜਿੱਦਾਂ ਐਂ ਕਰ ਕੁਰ ਲੈਣਾ, ਤਿੰਨ ਦਿਨ ਖੜੇ ਰਹੇ ਤੇ ਇਟਲੀ ਪਹੁੰਚ ਗਏ। ਇਟਲੀ ਭਾਜੀ ਪਹੁੰਚ ਕੇ ਫਿਰ ਅਸੀਂ ਜਦੋਂ ਸਾਨੂੰ ਉਹਨੇ ਤਾਰਿਆ ਟਰੱਕ ਵਾਲੇ ਨੇ, ਉਹ ਜਿੱਦਾਂ ਖੋਲ੍ਹ ਕੇ ਗੇਟ ਉਹਦਾ, ਸੱਤਰ ਜਾਣੇ ਉਤਰੇ ਭਾਜੀ ਉਹਦੇ 'ਚੋਂ, ਉਤਰ ਕੇ ਤੇ ਫਿਰ ਅਸੀਂ ਇਟਲੀ ਭਾਜੀ ਐਂ ਤੁਰੇ ਜਾਂਦੇ ਹਾਂ ਟ੍ਰੇਨ ਦੀ ਪਟੜੀ 'ਤੇ। ਭਾਜੀ ਤੁਸੀਂ ਝੂਠ ਮੰਨੋਗੇ, ਪਾਕਿਸਤਾਨੀ ਮੁੰਡਾ ਸੀ ਇੱਕ donkey ਸਾਡੇ ਨਾਲ ਹੀ, ਉਹਨੂੰ ਐਂ ਲੱਗਿਆ ਵੀ ਟ੍ਰੇਨ ਕਿਤੇ ਇੱਧਰੋਂ ਆ ਰਹੀ ਆ। ਟ੍ਰੇਨ ਆਉਂਦੀ ਸੀ ਤੇ ਉਹ ਟ੍ਰੇਨ ਦੋ ਸੀਗੀਆਂ ਪਟੜੀ, ਇੱਕ ਥੱਲੇ ਸੀ ਇੱਕ ਉੱਤੇ ਸੀਗੀ। ਉਹ ਭਾਜੀ ਉੱਪਰ ਵਾਲੀ 'ਤੇ ਚੱਲਿਆ ਸੀ ਤੇ ਅਸੀਂ ਥੱਲੜੀ, ਉਹਨੂੰ ਐਂ ਲੱਗਿਆ ਕਿਤੇ ਟ੍ਰੇਨ ਇੱਧਰ ਆਈ ਆ। ਭਾਈ ਸਾਡੇ ਸਾਹਮਣੇ ਬੰਦਾ ਨਾ ਟ੍ਰੇਨ ਆਈ ਇੱਧਰੋਂ, ਉਹਨੂੰ ਐਂ ਹੋ ਗਿਆ ਉਹ ਆਪਣੀ ਪਾਸੇ ਹੋਇਆ, ਉਹ ਟ੍ਰੇਨ ਉਹਦੇ ਵਾਲੇ ਪਾਸੇ ਹੀ ਆਈ ਸੀ। ਟ੍ਰੇਨ ਨੇ ਭਾਜੀ ਉਹਨੂੰ ਐਂ ਸੀ ਕਿਤੇ ਇੱਧਰ ਆ ਗਈ, ਅਸੀਂ ਪਾਸੇ ਹੋ ਗਏ, ਇੱਧਰ ਆਈ ਨਹੀਂ, ਉੱਪਰਲੇ ਪਾਸੇ ਆ ਗਈ। ਸਾਡੇ ਸਾਹਮਣੇ ਬੰਦਾ ਟ੍ਰੇਨ ਚੱਕ ਕੇ ਲੈ ਗਿਆ ਉਹ ਉੱਥੇ ਹੀ, ਪਰ ਸਾਨੂੰ ਨਹੀਂ ਪਤਾ ਲੱਗਿਆ ਕਿੱਥੇ ਡਿੱਗਿਆ ਕਿੱਥੇ ਨਹੀਂ।
ਗੋਪੀ ਵੀਰ, ਫਿਰ ਜਦੋਂ ਤੁਸੀਂ ਸਪੇਨ ਪਹੁੰਚੇ ਫਿਰ ਗ੍ਰਿਫਤਾਰੀ ਹੋਈ?
ਦੋ ਦੋ ਮੁੰਡਿਆਂ ਦੀ ਮੇਰੇ ਨਹੀਂ ਭਾਜੀ ਉੱਥੋਂ। ਇਹ ਭਾਜੀ ਇੱਦਾਂ ਹੁੰਦਾ ਰੋਮਾਨੀਆ ਜਿੱਦਾਂ ਨਾ ਜਦੋਂ ਬੰਦਾ ਰੋਮਾਨੀਆ ਟੱਪ ਜੇ ਉਦੋਂ ਬਾਅਦ ਬਹੁਤ ਚਾਂਸ ਘੱਟ ਹੁੰਦੇ ਡਿਪੋਰਟ ਹੁੰਦੇ। ਫਿਰ ਅਸੀਂ ਇਟਲੀ ਵੜ ਗਏ, ਇਟਲੀ ਨਹੀਂ ਬੰਦੇ ਨੂੰ ਡਿਪੋਰਟ ਕਰਦਾ, ਨਾ ਸਪੇਨ ਡਿਪੋਰਟ ਕਰਦਾ, ਜਰਮਨ ਦੇ ਚਾਂਸ ਹੈਗੇ ਕੁਛ ਕੁ ਮੰਨ ਲਓ ਡਿਪੋਰਟ ਕਰਨ ਦੇ। ਫਿਰ ਉੱਥੋਂ ਭਾਜੀ ਇਟਲੀ ਆਇਆ, ਇਟਲੀ ਮੇਰੇ ਫਿਰ ਬੰਦੇ ਸੀਗੇ ਗਾਂਹ ਵੀ ਉਹਨਾਂ ਨੇ ਫਿਰ ਮੈਨੂੰ ਚੱਕਿਆ ਤੇ ਫਿਰ ਉਦੋਂ ਬਾਅਦ ਚਲੋ ਇੱਧਰ ਆ ਗਏ। ਫਿਰ ਸਪੇਨ ਮੇਰੇ ਸੁੱਖ ਨਾਲ ਇੱਥੇ ਮੇਰਾ ਚਾਚਾ ਆਪਦਾ ਤੇ ਭਰਾ ਸੀਗੇ, ਸਾਰੀ ਸੈਟਿੰਗ ਸੀਗੀ ਮੂਹਰੇ। ਫਿਰ ਭਾਜੀ ਇੱਕ ਗੱਲ ਹੋਰ ਵੀ ਦੱਸਦਾ, ਹੁਣ ਕੰਮ ਦੇ ਹਾਲਾਤ ਸਪੇਨ ਦੇ, ਕੰਮ ਮਿਲ ਜਾਂਦਾ ਬੰਦਾ ਕੰਮ ਕਰਨ ਵਾਲਾ ਹੋਵੇ, ਪਰ ਜਿਹੜੇ ਆਹ ਮਹੀਨੇ ਹੁਣ ਬਾਕੀ ਜਿਹਨੇ ਵੀ ਆਉਣਾ ਯੂਰਪ 'ਚ ਖਾਸ ਕਰਕੇ ਕੰਮਾਂ ਦੇ ਹਾਲਾਤ ਥੋੜ੍ਹੇ ਜਿਹੇ ਇੱਦਾਂ ਦੇ ਆ, ਮਿਲ ਜਾਂਦਾ, ਪਰ ਉਹ ਉਹ ਬੰਦਾ ਉਹ ਜਿਹਦਾ ਕੋਈ ਬੰਦਾ ਮੂਹਰੇ ਹੈਗਾ। ਹੁਣ ਭਾਜੀ ਇੱਥੇ ਬਈ ਇਹੋ ਜਿਹੇ ਵੀ ਹਾਲਾਤ ਵੇਖੇ ਆਪਣੇ ਇੰਡੀਅਨ ਮੁੰਡੇ ਵੀ ਨਾ ਕੋਈ ਮੂਹਰੇ ਹੁੰਦਾ ਨਹੀਂ, ਆ ਜਾਂਦੇ ਆ। ਤੇ ਉਹ ਤੁਹਾਨੂੰ ਪਤਾ ਇੱਥੇ ਦਾ ਹਿਸਾਬ ਕਿਤਾਬ ਵੀ ਇੱਦਾਂ ਦਾ, ਕਿਹੜਾ ਹਰੇਕ ਕੌਣ ਕਿਸੇ ਨੂੰ ਖਵਾ ਦੂਗਾ, ਵੱਧ ਤੋਂ ਵੱਧ ਮਹੀਨਾ ਸਾਂਭ ਲੂ, ਦੋ ਮਹੀਨੇ। ਤੇ ਜਿਹਦਾ ਕੋਈ ਭੈਣ ਭਰਾ ਖਾਸ ਆ ਜਾਂ ਕੋਈ ਆਪਦਾ ਯਾਰ ਮਿੱਤਰ ਆ, ਉਹ ਫੇਰ ਇੱਧਰ ਨੂੰ ਆਓ, ਨਹੀਂ ਬੰਦੇ ਆ ਜਾਂਦੇ ਆ ਬਾਅਦ 'ਚ ਤੇ ਕੋਈ ਸਾਂਭਣ ਵਾਲਾ ਨਹੀਂ ਹੁੰਦਾ। ਹੁਣ ਦੇਖੀ ਦੀਆਂ ਪੋਸਟਾਂ ਵੀ ਸਾਡੇ ਗਰੁੱਪਾਂ 'ਚ ਬੜੀਆਂ ਇੱਥੇ। ਫਿਰ ਜਿਹੜੇ ਆਹ ਚਾਰ ਪੰਜ ਮਹੀਨੇ ਹੁਣ ਕੰਮ ਦੀ ਬਹੁਤ ਪ੍ਰੋਬਲਮ ਰਹਿੰਦੀ ਆ ਠੰਡ 'ਚ ਇੱਥੇ ਯੂਰਪ 'ਚ ਕੰਮ ਜਿੱਦਾਂ ਬਈ ਗਰਮੀ 'ਚ ਵਧੀਆ ਮਿਲ ਜਾਂਦਾ, ਪਰ ਠੰਡ 'ਚ ਆ ਕੇ ਪ੍ਰੋਬਲਮ ਆਉਂਦੀ ਆ। ਪਰ ਹੁਣ ਬੰਦੇ ਆ ਜਾਂਦੇ ਆ, ਮੂਹਰੇ ਕੋਈ ਹੁੰਦਾ ਨਹੀਂ। ਫਿਰ ਇੱਥੇ ਚਲੋ ਹਜੇ ਇੱਥੇ ਗੁਰੂ ਘਰ ਆ, ਬਹੁਤ ਵਧੀਆ ਗੱਲ ਆ ਆਪਣੇ ਇੱਥੇ ਸਪੇਨ 'ਚ ਗੁਰੂ ਘਰ ਆ, ਉਹ ਮੁੰਡਿਆਂ ਨੂੰ ਐਵੇਂ ਕਹੀ ਜਾ ਕੇ ਖਾਣਾ ਪਾਣੀ ਹੈ ਨਾ, ਰਹਿਣ ਸਹਿਣ ਵਧੀਆ ਕਰੀ ਜਾਂਦੇ ਆ। ਬਹੁਤ ਬਹੁਤ ਵੱਡੀ ਗੱਲ ਆ ਇੱਥੇ ਆਪਣੇ ਗੁਰਦੁਆਰਾ ਬਾਦਾਲੋਨਾ ਸਪੇਨ ਸਪੇਨ 'ਚ ਬਾਰਸੀਲੋਨੇ, ਤੇ ਉਹਨਾਂ ਦੀ ਬਹੁਤ ਮੁੰਡਿਆਂ ਦੀ ਮਦਦ ਕਰਦੇ ਆ ਕੱਚਿਆਂ ਦੀ, ਤੇ ਇੱਦਾਂ ਭਾਈ।
ਜੀ। ਸੋ ਗੋਪੀ ਵੀਰੇ, ਧੰਨਵਾਦ ਹੈ ਤੁਹਾਡਾ ਜੀ, ਤੁਸੀਂ ਆਪਣਾ ਕੌੜਾ ਤਜਰਬਾ ਜ਼ਿੰਦਗੀ ਦਾ ਸਾਂਝਾ ਕੀਤਾ ਲੋਕਾਂ ਦੇ ਨਾਲ।
ਹਾਂਜੀ,
ਇੱਕ ਜੇ ਲੋਕੀ ਨੂੰ ਸਮਝਣ ਦੀ ਲੋੜ ਹੈ ਵੀ ਜਿੱਦਾਂ ਤੁਸੀਂ ਦੱਸਿਆ ਕਠਿਨਾਈ ਹੈ, ਇੱਥੇ ਬੰਦੇ ਕੰਮ ਕਰਨ, ਗੱਲ ਕਿਸੇ ਦੇ ਮੱਥੇ ਨਹੀਂ ਲਿਖਿਆ ਹੁੰਦਾ ਏਜੰਟ ਦੇ ਵੀ ਚੰਗਾ ਚਾਹੇ ਮਾੜਾ, ਕਿਸਮਤ ਦਾ ਕੋਈ ਪਤਾ ਨਹੀਂ ਕਦੋਂ ਪਲਟਾ ਮਾਰ ਜੇ ਗੋਪੀ ਵੀਰੇ।
ਨਹੀਂ ਤਾਂ
ਪਰ ਅਸੀਂ ਕਹਿੰਦੇ ਵੀ ਜੇ ਜਾਣਾ ਇੱਕ ਨੰਬਰ 'ਤੇ ਜਾਓ, ਨਹੀਂ ਘਰੇ ਇੱਥੇ ਹੀ ਕੰਮ ਕਰ ਲਓ, ਕਿਉਂਕਿ ਮਾਂ ਬਾਪ ਤੋਂ ਉੱਪਰ ਕੋਈ ਚੀਜ਼ ਨਹੀਂ ਹੈਗੀ ਜੀ।
ਗੱਲ ਇਹ ਤਾਂ ਹੈਗੀ ਆ ਭਾਈ, ਮੈਂ ਵੀ ਹੁਣ ਇਕੱਲਾ ਹੀ ਸੀਗਾ, ਮਾਪਿਆਂ ਦਾ ਜੀ ਤਾਂ ਮੇਰਾ ਵੀ ਨਹੀਂ ਕਰਦਾ ਮੰਨ ਲਓ ਵੀ ਆਹ ਰਾਹ ਚੁਣਾ, ਪਰ ਬਸ ਉਹੀ ਗੱਲ ਆ ਗਈ ਹੁਣ ਆਪਣੇ ਜਿੱਦਾਂ ਹਰੇਕ ਦੇ ਹੀ ਉਹ ਆ। ਹੁਣ ਇੱਕ ਗੱਲ ਹੋਰ ਵੀ ਆ ਭਾਜੀ, ਹੁਣ ਮੁੰਡੇ ਅਮਰੀਕਾ ਜਾਂਦੇ ਆ, ਇੱਥੋਂ ਜਦੋਂ ਬੰਦਾ ਜਦੋਂ ਬੰਦਾ ਇੱਥੇ ਆ ਜੇ ਆਪਣਾ ਯੂਰਪ, ਇੱਥੋਂ ਅਮਰੀਕਾ ਜਾਂਦੇ ਆ ਮੁੰਡੇ ਬਹੁਤ ਜਾਂਦੇ ਆ, ਜਿੱਦਾਂ ਇੱਥੋਂ ਮੰਨ ਲਓ ਵੀ ਵੀਜ਼ਾ ਲੱਗ ਵੀਜ਼ਾ ਨਹੀਂ, ਇੱਥੋਂ ਜਾਂਦੇ ਮੈਕਸੀਕੋ, ਕਿਉਂਕਿ ਇੱਥੋਂ ਵੀਜ਼ਾ ਔਨਰੇਬਲ ਆ। ਜਿੱਦਾਂ ਆਪਾਂ ਇੰਡੀਆ ਤੋਂ ਮਲੇਸ਼ੀਆ ਥਾਈਲੈਂਡ ਘੁੰਮਣ ਜਾਂਦੇ ਨੂੰ ਵੀ ਨੋਰਮਲੀ ਆ ਵੀਜ਼ਾ ਮਿਲ ਜਾਂਦਾ, ਇੱਥੋਂ ਮੈਕਸੀਕੋ ਦਾ ਵੀਜ਼ਾ ਮਿਲ ਜਾਂਦਾ, ਮੈਕਸੀਕੋ ਤੋਂ ਗਾਂਹ ਇੰਟਰ ਹੋ ਜਾਂਦੇ ਆ। ਹੁਣ ਜ਼ਿਆਦਾਤਰ donkey ਇੱਧਰ ਦੀ ਲੱਗੀ ਜਾਂਦੀ ਆ ਅਮਰੀਕਾ ਦੀ ਵੀ ਬੰਦੇ ਯੂਰਪ, ਪਰ ਅੱਜ ਦੀ ਘੜੀ ਸਾਰਿਆਂ ਨਾਲੋਂ ਔਖੀ donkey ਆਪਣਾ ਯੂਰਪ ਦੀ ਆ, ਬੜੀ ਖਿਆਈ ਆ।
ਹੂੰ
ਮੇਰੇ ਭਰਾ ਆਏ ਸੀਗੇ ਦੋ, ਉਹ ਆਏ ਆ ਆਪਣਾ ਰਸ਼ੀਆ ਵਿੱਚ ਦੀ, ਭਾਜੀ ਤੁਸੀਂ ਝੂਠ ਮੰਨੋਗੇ, ਬੰਦਿਆਂ ਸਾਡੇ ਸ਼ੋਰਾਂ ਦੇ ਨਾ ਕਰੰਟ ਵੀ ਲਾਇਆ ਇੱਥੋਂ ਤੱਕ ਕਿ ਉਹ ਮੈਂ ਉਹਨਾਂ ਨੇ ਮੈਂ ਘਰੇ ਨਹੀਂ ਦੱਸਿਆ ਆਪਦੇ, ਮੈਂ ਕਿਹਾ ਕਿਵੇਂ ਕਰਨਾ, ਕਹਿੰਦੇ ਨਹੀਂ ਆਉਣ ਉੱਪੜਨਾ ਤਾਂ ਹੈਗਾ ਹੀ ਆ। ਪਰ ਉਹੀ ਗੱਲ ਕੀੜੇ ਵਾਲੀ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ ਵੀ ਆਪਣੇ ਪੰਜਾਬੀਆਂ 'ਚ ਤਾਂ ਖਾਸ ਕਰਕੇ, ਤੇ ਇੱਕ ਉਹਨਾਂ ਨੂੰ ਐਂ ਸੀਗਾ ਵੀ ਇਹ ਵੀ ਉੱਥੇ ਆ, ਪਰ ਔਖੇ ਉਹ ਵੀ ਹੋਏ, ਪਰ ਉੱਪੜ ਗਏ। ਤੇ ਚਲੋ ਇੱਥੇ ਆ ਕੇ ਸਾਰਾ ਕੁਝ ਸੈੱਟ ਹੋ ਗਿਆ। ਤੇ ਉਹਨਾਂ ਨੇ ਲਾਈ ਆ ਰਸ਼ੀਆ ਵਿੱਚ ਦੀ ਆਏ ਸੀ ਮੇਰੇ ਭਰਾ, ਤੇ ਉਹਨਾਂ ਦੇ ਕਰੰਟ ਕਰੰਟ ਵੀ ਲੱਗਿਆ। ਪਰ ਉਹ ਜਿੱਦਾਂ ਇੱਕ donkey 'ਚ ਹੋਰ ਵੀ ਚੀਜ਼ ਆ ਭਾਜੀ, ਉਹ ਕਈ ਕਹਿੰਦੇ ਆ ਬਈ ਬੰਦੇ ਨੂੰ ਬਈ ਮਾਰ ਦਿੰਦੇ ਆ ਹਨਾ, ਮਾਰਨ ਮੂਰਨ ਵਾਲਾ ਕੰਮ ਤਾਂ ਹੈ ਨੀ ਗਾ ਇਹ ਤਾਂ, ਐਵੇਂ ਚਲੋ ਕਹਿ ਦਿੰਦੇ ਆ, ਪਰ ਉਹ ਮਰਦੇ ਬੰਦੇ, ਇਹ ਨੀ ਗੱਲ ਮਰੇ ਵੀ ਮੁੰਡੇ, ਪਰ ਉਹ ਠੰਡ ਕਾਰਨ ਜਾਂ ਕੋਈ ਹੋਰ ਕਾਰਨ ਬਣ ਜਾਂਦੇ ਆ, ਜਾਂ ਜਿਹੜੇ ਕਿਡਨੈਪ ਹੁੰਦੇ ਆ, ਤੁਹਾਨੂੰ ਮੈਂ ਦੱਸ ਕੇ ਹਟਿਆ ਬਈ ਮਾੜੇ ਏਜੰਟ ਆ ਜਿਹੜੇ, ਉਹੀ ਬੰਦੇ ਦੀ ਗੇਮ ਪਵਾ ਦਿੰਦੇ ਆ। ਚੰਗੇ ਵੈਸੇ ਤਾਂ ਚੁਣੋ ਨਾ ਰਾਹ ਬਾਈ, ਮੈਂ ਤਾਂ ਇਹ ਕਹਿੰਦਾ, ਪਰ ਜੇ ਚੁਣਨਾ ਵੀ ਆ ਤੇ donkey ਦਾ ਚਲੋ ਨਹੀਂ ਕਿਸੇ ਭੈਣ ਭਰਾ ਦਾ ਸਰਦਾ ਹਨਾ, ਤੇ ਚੰਗੇ ਏਜੰਟ ਦੇ ਰਾਹੀਂ ਆਓ।
ਧੰਨਵਾਦ ਵੀਰੇ।
ਓਕੇ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਦਾ। ਓਕੇ ਜੀ।
ਸੋ ਜਿੱਦਾਂ ਕਿ ਵੀਰ ਸਪੇਨ ਦੇ ਵਿੱਚ ਹੈ ਗੋਪੀ ਬਰਾੜ, ਉਹਨਾਂ ਨੇ ਦੱਸਿਆ ਵੀ ਮੈਂ donkey ਲਾ ਕੇ ਗਿਆ, ਮੈਨੂੰ ਕੀ ਦਿੱਕਤ ਦਾ ਸਾਹਮਣਾ ਕਰਨਾ ਪਿਆ, ਕੀ ਦਿੱਕਤ ਆਉਂਦੇ ਨੇ, ਕੁੜੀਆਂ ਲਈ ਕਿੰਨਾ ਔਖਾ ਰਾਹ ਹੈ। ਹਾਲਾਂਕਿ ਅਸੀਂ ਕਦੇ ਨਹੀਂ ਕਹਾਂਗੇ ਵੀ donkey ਲਾ ਕੇ ਜਾਓ, ਜੇ ਜਾਣਾ ਤਾਂ ਇੱਕ ਨੰਬਰ ਦੇ ਵਿੱਚ ਜਾਓ, ਆਪਣੀ ਫਾਈਲ ਲਾਓ ਤਾਂ ਜਾਓ, ਨਹੀਂ ਜਾਣ ਦੀ ਲੋੜ ਨਹੀਂ ਹੈ। ਪਰਿਵਾਰ ਤੋਂ ਉੱਤੇ ਕੋਈ ਚੀਜ਼ ਨਹੀਂ ਹੁੰਦੀ, ਆਪਣੇ ਘਰੇ ਬੈਠੋ, ਪੰਜਾਬ ਦੇ ਵਿੱਚ ਵੀ ਬੰਦਾ ਵਸੀਲੇ ਕਰ ਲੈਂਦਾ। ਸੋ ਅਜਿਹੀ ਸ਼ਖਸੀਅਤ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।